ਸਰਪੰਚ ਸਾਹਿਬ ਕਿਹੜੀ ਭੈਣ ਦੀ ਪੀਚਕ ਭਿੰਡੀ ਦੇਣਾ। ਮੈਂ ਤਾਂ ਭੁੱਲ ਗਿਆ ਜੀ, ਮੈਂ ਤੁਹਾਡੇ ਬਰਾਬਰ ਬਹਿ ਹੀ ਨਹੀਂ ਸਕਦਾ ਗਿਆ।
ਤੁਸੀਂ ਐਨ ਪੂਰੀ ਅੱਖ ਬਾਜ ਵਰਗੀ ਰੱਖਣੀ।
ਮੈਂ ਕਹਿੰਦਾ ਮੈਂ ਕੁੱਤਾ ਨਹੀਂ ਭੌਂਕਣ ਦਿੰਦਾ ਪਿਆ। ਤੁਸੀਂ ਐਂ ਕਰੋ, ਸਾਰੇ ਲੀੜੇ ਲਾ ਕੇ ਅਲਫ ਨੰਗੇ ਹੋ ਕੇ ਸਰਪੰਚ ਕੋਲੇ ਜਾ ਸਕਦੇ। ਇੱਕ ਖੁਰ ਕੇ ਸਾਰੀ ਰਾਤ ਚਿੱਤੜ ਚੇੜ ਲਓ। ਇਸ ਕਰਕੇ ਰੂਲ ਐਂਡ ਰੈਗੂਲੇਸ਼ਨ। ਇਹ ਨੀਕਰ ਵੀ ਲਾ ਯਾਰ।
ਮੈਂ ਨਹੀਂ ਲਾਉਂਦਾ ਯਾਰ।
ਸਤਿ ਸ਼੍ਰੀ ਅਕਾਲ ਜੀ। ਉਹ ਬੂਥਾ ਚੱਕਦੇ ਹੋ ਠੂ ਸਰਪੰਚ ਕੋਲੇ, ਬੂਥਾ ਚੱਕਦੇ ਹੋ ਠੂ ਸਰਪੰਚ ਕੋਲੇ। ਦੱਸ ਦੇ ਜਲਦੀ ਜਲਦੀ, ਮੇਰਾ ਸਾਲਾ ਵਿੱਚ ਹੱਗੀ ਬੈਠਾ ਹੋਵੇ। ਸਰਪੰਚ ਨੂੰ ਨਾ ਟਿਕਣ ਦਿਓ, ਪੱਦ ਮਾਰਿਆ ਕਿਸੇ ਨੇ ਪਿੰਡ 'ਚ, ਚੱਲ ਸਰਪੰਚ ਕੋਲੇ। ਲੱਖ ਜੋ ਪੰਜ ਪੰਜ ਹਜ਼ਾਰ ਮੈਂਬਰਾਂ ਨੂੰ ਦੇ ਕੇ ਪਹਿਲਾਂ ਹੀ ਕਾਣੇ ਕਰ ਲਾਂਗੇ, ਮੁੜ ਕੇ ਪੰਜ ਸਾਲ ਬੋਲਦੇ ਨਹੀਂ। ਜੇ ਮੈਂ ਠੰਡ ਠੰਡ ਨਹੀਂ ਦੇਖਣੀ।
ਅੱਛਾ।
ਪ੍ਰੋਟੋਕੋਲ ਮੇਰਾ ਸਾਲਾ ਫੁੱਦੂ ਹੋ ਗਿਆ। ਪ੍ਰੋਟੋਕੋਲ ਚ ਦਾ ਪ੍ਰੋਟੋਕੋਲ ਆ। ਪਿੱਛੇ ਹਟ ਜਾ, ਪਿੱਛੇ ਹਟ ਜਾ, ਪਿੱਛੇ ਹਟ ਜਾ।
ਓਏ ਓਏ ਜਰਦਿਆ, ਓਏ ਕੀ ਹੋ ਗਿਆ ਯਾਰ?
ਯਾਰ ਚੈੱਕ ਕਰਨੇ ਪੈਣੇ ਆ ਫਿਰ ਪ੍ਰੋਟੋਕਾਲ ਸਾਡਾ। ਟੱਟੂ ਦਾ ਗਨਮੈਨ ਤੂੰ ਕਾਸ਼ ਨੂੰ ਰੱਖਿਆ ਸਰਪੰਚ? ਆਹ ਸਰਪੰਚਣੀ ਕੋਲੇ ਪਹਿਲਾਂ ਮੈਂ ਜਾਊਂ, ਪਹਿਲਾਂ ਮੈਂ ਜਾਊਂ।
ਓਏ ਓ ਮੇਰੇ। ਹਾਂਜੀ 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 ਹਾਂ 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 ਹਾਂ, ਬਸ ਤੁਹਾਡੇ ਵਾਲਾ ਕੰਮ ਪਹਿਲਾਂ, ਤੁਹਾਡੇ ਵਾਲੀ ਵੀਹ ਚਿੱਟਾਂ ਪਾਉਣੀਆਂ ਨੇ ਤੁਹਾਡੇ ਵਾਲੇ। ਹਾਂ ਹਾਂਜੀ ਹਾਂ, ਠੀਕ ਹੈ ਚਾਚਾ ਜੀ, ਸਤਿ ਸ੍ਰੀ ਅਕਾਲ ਜੀ। ਸਤਿ ਸ਼੍ਰੀ ਹਾਂ ਹਾਂ
ਸਰਪੰਚ ਸਾਹਿਬ, ਆਪਾਂ ਨੂੰ ਅੱਜ ਮਿਲ ਗਈ ਸਰਪੰਚੀ ਵਾਲੀ ਮੋਹਰ।
ਹਾਂ,
ਹੁਣ ਤਾਂ ਆਪਾਂ ਪਿੰਡ ਦੇ ਵਿਕਾਸ ਦੀ ਤੁੱਕੀ ਕੱਢ ਦੇਣੀ ਆ, ਪੂਰੀ ਤੁੱਕੀ ਜਮਾ।
ਬਸ ਠੀਕ ਹੈ।
ਮੈਂ ਕਿਹਾ ਅੱਜ ਮੋਹਰ ਹੋਰ ਮਿਲ ਗਈ ਆਪਾਂ ਨੂੰ।
ਮੇਰੀ ਗੱਲ ਸੁਣ ਇੱਕ ਹੋਰ, ਤੂੰ ਐਂ ਕਰ, ਐਮ ਐਲ ਏ ਸਾਹਿਬ ਨਾਲ ਗੱਲ ਕਰ, ਉਹਦੇ ਨਾਲ ਮੀਟਿੰਗ ਮੀਟਿੰਗ ਫਿਕਸ ਕਰ, ਨਹੀਂ ਤਾਂ ਬਰਨਾਲੇ ਜਾ ਕੇ ਸਹੁੰ ਚੱਕ ਕੇ ਆਉਣਾ ਕੱਲ੍ਹ ਪਰਸੋਂ ਨੂੰ।
ਹਾਂਜੀ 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 ਸਰਪੰਚ ਸਾਹਿਬ।
ਮਾੜਾ ਐਮ ਐਲ ਏ ਦੀ ਵੀ ਹੁਣ ਤਾਂ ਨਾਲ ਲੱਗਣਾ ਹੀ ਪਊਗਾ। ਪਿੰਡ ਦੇ ਵਿਕਾਸ ਲਈ ਸਰਕਾਰ ਨਾਲ ਰਲ ਮਿਲ ਕੇ ਕੰਮ ਕਰਨੇ ਬਾਹਲੇ ਜ਼ਿਆਦਾ ਜ਼ਰੂਰੀ ਨੇ।
ਹਾਂ, ਲੱਗਣਾ ਪਊ ਸਰ, ਲੱਗਣਾ। ਹਾਂਜੀ ਸਰਪੰਚ ਸਾਹਿਬ।
ਠੀਕ ਹੈ, ਰਲਣਾ ਪੈਣਾ ਸਰਕਾਰ ਨਾਲ, ਹੁਣ ਰਲ ਕੇ ਮਿਲ ਕੇ ਕੰਮ ਕਰਨੇ ਪੈਣੇ।
ਹਾਂਜੀ ਹਾਂਜੀ ਹਾਂਜੀ
ਤੂੰ ਲਿਆ ਜਾਂ ਕੱਢ ਉਧਰੋਂ ਸੈਕਟਰੀ ਦਾ ਨੰਬਰ ਕੱਢ ਕੇ ਉਹਨਾਂ ਟਾਈਮ ਫਿਕਸ ਕਰ ਤੂੰ, ਠੀਕ ਹੈ?
ਹਾਂਜੀ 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 ਮੈਂ ਮੈਂ ਕਰਦਾ ਗੱਲ।
ਆਪਾਂ ਮਿਲ ਕੇ ਆਉਣਾ ਐਮ ਐਲ ਏ ਸਾਹਿਬ ਨੂੰ ਅੱਜ ਜਾਂ ਸਵੇਰ 'ਚ, ਠੀਕ ਹੈ?
ਹਾਂਜੀ ਹਾਂਜੀ ਮੈਂ ਕਰਦਾ ਗੱਲ। ਠੀਕ ਹੈ ਜੀ, ਮੈਂ ਕਰਦਾ ਗੱਲ।
ਬਸ ਠੀਕ ਹੈ। ਹਾਂ ਜੀ ਮੈਂਬਰ ਸਾਹਿਬ,
ਸਤਿ ਸ਼੍ਰੀ ਅਕਾਲ ਸਰਪੰਚ ਜੀ।
ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ। ਬਹਿ ਜਾ ਪੁੱਤਰ, ਬਹਿ ਜਾ। ਹਾਂ ਹਾਂ, ਆਪਾਂ ਪਹਿਲਾਂ ਤੁਹਾਡੇ ਵਾਲੇ ਵਾਰਡ 'ਚ ਸ਼ੁਰੂ ਕਰਨਾ ਕੰਮ। ਹਾਂ, ਬਸ ਅੱਜ ਸ਼ਾਮ ਨੂੰ ਜਾਂ ਸਵੇਰੇ ਬਸ ਮੇਰੀ ਮੀਟਿੰਗ ਐਮ ਐਲ ਏ ਸਾਹਿਬ ਨਾਲ, ਉਦੋਂ ਤੁਹਾਡੇ ਵਾਲੇ ਵਾਰਡ 'ਚ ਆਪਾਂ ਜਿਹੜੇ ਲੋਕਾਂ ਨਾਲ ਵਾਅਦਾ ਕਰਿਆ, ਆਪਾਂ ਵਾਅਦੇ ਪੂਰੇ ਕਰਨੇ ਨੇ। ਸਰਪੰਚ ਹੁਣ ਆਪਣੇ ਕੋਲੇ ਆ ਗਈ ਇੱਕ ਵਾਰ, ਹੁਣ ਆਪਾਂ ਜਾਨ ਨਹੀਂ ਦੇਣੀ ਬਸ, ਠੀਕ ਹੈ? ਬਸ ਠੀਕ ਹੈ ਜੀ ਮੈਂਬਰ ਸਾਹਿਬ, ਔਰ ਰਲ ਮਿਲ ਕੇ ਰਹਿਣਾ। ਹਾਂਜੀ ਹਾਂ ਵੀ ਪੁੱਤਰਾ, ਕੀ ਹਾਲ ਹੈ?
ਵਧੀਆ ਜੀ, ਠੀਕ ਹੈ ਜੀ। ਆ ਕਰੈਕਟਰ ਸਰਟੀਫਿਕੇਟ ਹੈ ਜੀ।
ਓਏ ਕੋਈ ਗੱਲ ਨਹੀਂ ਯਾਰ ਗਾਗ, ਕਿਉਂ ਜਵਾਕਾਂ ਵਾਲੀਆਂ ਗੱਲਾਂ ਕਰਦਾ? ਤੇਰੇ ਤੇ ਬੇਤਵਾਰੀ ਹੈ ਭੈਣ ਦੀ ਡਾਂਗ ਚ ਤੂੰ ਰਜਿਸਟਰੀ ਤੇ ਮੋਹਰ ਲਵਾ ਲਾ।
ਨਾ ਉਹ ਤਾਂ ਠੀਕ ਹੈ।
ਹੋਰ ਦੱਸ।
ਨਾ ਨਾ ਜੀ, ਬਸ ਜੀ ਆਹੀ।
ਮੇਰੀ ਗੱਲ ਸੁਣ, ਆ ਦਸ ਵੀਹ ਮੋਹਰਾਂ ਬਣਾ ਲੈਣੀਆਂ ਨੇ ਆਪਾਂ। ਤੁਸੀਂ ਉਧਰਲੇ ਬਾੜ 'ਚ ਤੁਸੀਂ ਆਪਦੀ ਕਾਡੀ ਰੱਖ ਲਿਓ, ਉੱਥੇ ਲਾ ਕੇ ਠੋਕ ਕੇ ਸਾਈਨ ਮਾਰ ਕੇ ਲੈ ਗਏ, ਠੀਕ ਹੈ?
ਅੱਛਾ ਜੀ।
ਉਹ ਪਹਿਲਾਂ ਵਾਲੇ ਸਰਪੰਚ ਵਾਲਾ ਕੰਮ ਨਹੀਂ ਰਹਿਣਾ ਕਿ ਮੋਹਰ ਪਿੱਛੇ ਮਿੰਨਤਾਂ ਕਢਾਈ ਜਾਣਾ ਕਿ ਸਰਪੰਚ ਇੱਥੇ ਗਿਆ ਹੋਇਆ ਜੀ, ਮੇਰੀ ਮੋਹਰ ਆ ਪਈ ਹੈ।
ਠੀਕ ਹੈ ਜੀ। ਹਾਂ।
ਚੱਕ ਮੇਰੀ ਗੱਲ ਸੁਣ ਲੈ, ਬਹਿ ਜਾ ਦੋ ਮਿੰਟ, ਤੂੰ ਚਾਹ ਪੀ ਕੇ ਜਾਈਂ।
ਨਾ ਨਾ ਬਾਜੀ, ਧੰਨਵਾਦ ਜੀ।
ਉਹ ਮੰਨ ਲਾ, ਬਹਿ ਜਾ।
ਉਹ ਧੰਨਵਾਦ ਜੀ, ਵਾਹ ਜੀ ਵਾਹ।
ਓ ਯਾਰ ਬਹਿ ਜਾ ਯਾਰ।
ਬਸ ਕੋਈ ਨਾ ਜੀ, ਧੰਨਵਾਦ ਜੀ।
ਚੱਲ ਚੰਗਾ, ਠੀਕ ਆ। ਓਏ ਅਮਰਤ ਓਏ, ਓਏ ਆ ਯਾਰ, ਹੋ ਗਈ ਗੱਲ?
ਹਾਂਜੀ, ਆ ਗਿਆ ਆ ਗਿਆ ਆ ਗਿਆ, ਹੋ ਗਈ ਗੱਲ, ਹੋ ਗਈ।
ਹਾਂ ਜੀ।
ਹਾਂਜੀ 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 ਐਮ ਐਲ ਏ ਸਾਹਿਬ ਆਇਆ ਨਾ ਕਰੋ ਜੀ, ਬੇਨਤੀ ਹੈ ਤੁਹਾਡੇ ਅੱਗੇ, ਇੱਕ ਬੰਦਾ ਤਾਂ ਦਿਓ। ਉਹ ਤਾਂ ਮੈਨੂੰ ਲੋੜ ਤਾਂ ਪੰਜ ਸੱਤ ਦੀ ਹੈ, ਉਹ ਲਾਗ ਡਾਟ ਵਾਲੀ ਹੈ ਜੀ। ਹੁਣ ਸਰਪੰਚ ਜੇ ਵਿਗਾੜ ਪਾ ਲਿਆ ਥਾਂ ਥਾਂ ਤੇ, ਕਰੀਏ ਕੀ? ਜੇ ਤੁਸੀਂ ਦੋ ਦੇ ਦੋ ਫਿਰ ਤਾਂ ਸਵਾਦ ਆ ਜੀ। ਚਲੋ ਤੁਸੀਂ ਐਂ ਕਰੋ, ਸਿਫਾਰਸ਼ ਕਰੋ ਐਸ ਐਸ ਪੀ ਸਾਹਿਬ ਨੂੰ, ਤੁਸੀਂ ਉਹਨੇ ਇੱਕ ਅੱਜ ਭੇਜ ਦਿਓ ਜਾਂ ਕੱਲ੍ਹ ਨੂੰ ਭੇਜ ਦਿਓ, ਬਾਕੀ ਫਿਰ ਆਪਾਂ ਹੌਲੀ ਹੌਲੀ ਪ੍ਰੋਸੈਸ ਚਲਾ ਲਾਂਗੇ। ਹਾਂਜੀ ਹਾਂਜੀ ਹਾਂਜੀ, ਉਹ ਸਿਵਲ 'ਚ ਹੀ ਰੱਖਣਾ ਆਪਾਂ ਨਾਲ, ਇਹ ਨਹੀਂ ਫਿਰ ਪਿੰਡ 'ਚ ਪਤਾ ਲੱਗ ਜੂ, ਸਾਲਾ ਕਹਿਣਗੇ ਸਰਪੰਚ ਹਵਾ ਕਰਦਾ, ਗੰਨਮੈਨ ਲੈ ਲੈ ਜੀ ਇਹ ਵੋ, ਫਿਰ ਤਾਂ ਸਿੱਧੇ ਹੀ ਸਿੱਧ ਹੋ ਜੂ ਨਾ ਵੀ ਐਂ ਹੋ ਗਿਆ ਕੰਮ। ਹਾਂ ਠੀਕ ਹੈ ਜੀ, ਧੰਨਵਾਦ ਐਮ ਐਲ ਏ ਸਾਹਿਬ, ਬਹੁਤ ਬਹੁਤ ਧੰਨਵਾਦ।
ਹੱਦ ਸਰਪੰਚ ਸਾਹਿਬ, ਬਾਹਲੀ ਫਾਸਟ ਸਰਵਿਸ ਹੈ।
ਇੰਨੀ ਫਾਸਟ ਸਰਵਿਸ ਯਾਰ ਸਰਕਾਰ ਦੀ,
ਇਧਰੋਂ ਤੁਹਾਡਾ ਫੋਨ ਗਿਆ, ਉਧਰੋਂ ਮੈਂ ਨਿਯੁਕਤ ਕਰਤਾ।
ਗੰਨਮੈਨ ਤਾਂ ਸਰਕਾਰ ਐ ਵੰਡੀ ਤੁਰੀ ਜਾਂਦੀ ਹੈ ਜਿਵੇਂ ਮੇਰਾ ਹਾਲ ਬੇਰ ਵੰਡਦੇ ਹੁੰਦੇ ਨੇ।
ਆਈ ਹੈ ਆਈ ਹੈ ਪੈਂਤੀ ਪੈਂਤੀ ਗਨਮੈਨ ਆ, ਪਰ ਕੋਈ ਗੱਲ ਨਹੀਂ, ਮੈਂ ਤੁਹਾਡੇ ਨਾਲ ਪੈਂਤੀ ਵਰਗਾ ਇਕੱਲਾ ਹੀ ਹਾਂ।
ਬਸ ਠੀਕ ਹੈ।
ਤੁਹਾਡੀ ਜਾਨ ਮਾਲ ਰੁਪਇਆ ਧਨ ਸਾਰੀ ਦੇਖ ਰੇਖ ਮੈਂ ਕਰਨੀ ਹੈ, ਕਿਉਂਕਿ ਇਸ ਬਾਡੀ ਦਾ ਮੈਂ ਗਨਮੈਨ ਹੈ। ਪਰਿੰਦਾ ਨਹੀਂ ਪਰ ਮਾਰੂਗਾ, ਪਰਿੰਦਾ ਵੀ ਪਰ ਇਸ ਗਨਮੈਨ ਦੇ ਹੁੰਦੇ ਆ। ਪਲੀਜ਼ ਬੈਠੋ।
ਆਜੋ ਗੰਨਮੈਨ ਸਾਹਿਬ, ਤੁਸੀਂ ਆਪਣੀ ਲਾਗ ਡਾਟ ਬਹੁਤ ਆ ਪਿੰਡ 'ਚ, ਤੁਸੀਂ ਐਨ ਪੂਰੀ ਅੱਖ ਬਾਜ ਵਰਗੀ ਰੱਖਣੀ ਹੈ।
ਹਾਂ ਬੈਠੋ ਇੱਕ ਮਿੰਟ। ਹੂੰ ਮੈਂ ਕਹਿੰਦਾ ਮੈਂ ਕੁੱਤਾ ਨਹੀਂ ਭੌਂਕਣ ਦਿੰਦਾ ਪਿੰਡ 'ਚ। ਇਹ ਗਨਮੈਨ ਕੋਈ ਫੁੱਦੂ ਗਨਮੈਨ ਨਹੀਂ, ਸਪੈਸ਼ਲ ਹੀ ਲਾਇਆ ਗਿਆ, ਕਮਾਂਡੋ ਗਨਮੈਨ ਆ ਇਹ।
ਬਸ ਠੀਕ ਹੈ ਜੀ।
ਮੈਂ ਤਾਂ ਬੁੜਕ ਕੇ ਪਿੰਡ ਕ੍ਰਾਸ ਕਰ ਜਾਂਦਾ। ਬੈਠੋ ਆਓ। ਸਿੰਘ ਤੇ ਹਾਂ ਹੂੰ ਹਾਂ ਇੱਕ ਮਿੰਟ ਇੱਕ ਮਿੰਟ, ਪਹਿਲਾਂ ਮੈਂ ਬਾਥਰੂਮ ਜਾ ਕੇ ਆਉਂ।
ਮੇਰੀ ਗੱਲ ਸੁਣੋ, ਤੁਸੀਂ ਬੈਠੋ, ਮੈਂ ਮਾੜਾ ਜਿਹਾ ਅੰਦਰ ਬਾਥਰੂਮ ਜਾਇਆ ਹੈ।
ਨਾ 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 ਨਾ, ਬਾਥਰੂਮ 'ਚ ਬੰਬ ਫਿੱਟ ਕਰਿਆ ਹੋਵੇ ਵਿਰੋਧੀਆਂ ਨੇ। ਹੋ ਸਕਦਾ ਸਰਪੰਚ ਸਾਹਿਬ ਵਿਰੋਧੀਆਂ ਨੇ ਸੀਟ ਤੇ ਖੁਰਕ ਵਾਲੀ ਦਵਾਈ ਲਾਈ ਹੋਵੇ। ਹੈ ਤੁਸੀਂ ਖੁਰਕ ਵਾਲੀ ਦਵਾਈ ਤੇ ਬਹਿ ਕੇ ਖੁਰਕ ਖੁਰਕ ਕੇ ਸਾਰੀ ਰਾਤ ਚਿੱਤੜ ਚੇੜ ਲਓ। ਇਸ ਕਰਕੇ ਪਹਿਲਾਂ ਮੈਂ ਜਾਊਂ, ਤੁਸੀਂ ਬੈਠੋ ਬੈਠੋ ਬੈਠੋ।
ਉਹ ਚੱਲ ਮੈਂ ਉੱਥੇ ਗੇਟ 'ਤੇ ਖੜ ਜੂੰ।
ਨਾ ਗੇਟ 'ਚ ਨਹੀਂ, ਨਾ ਨਾ, ਕਮਾਲ ਦੀ ਗੱਲ ਆ, ਬੰਬ ਫਟਿਆ ਅਸੀਂ ਗਨਮੈਨ ਮਾਰ ਸਕਦੇ ਆ। ਅਸੀਂ ਇਸ ਬਾਡੀ ਦੇ ਰਖਵਾਲੇ ਆ। ਇਹ ਬਾਡੀ ਪੰਜ ਸਾਲ ਹੁਣ ਮੈਨੂੰ ਹੀ ਗੈਡ ਕਰਨੀ ਪੈਣੀ ਆ। ਤੁਸੀਂ ਬੈਠੋ, ਪਲੀਜ਼ ਕਮ ਟੂ here. ਮੈਂ ਕਿਹਾ ਬਾ ਕੋਈ ਨਹੀਂ, ਇਹ ਨਹੀਂ ਮੈਂ ਪੂਰੀ ਤਸੱਲੀ ਕਰੂੰਗਾ, ਹੋ ਸਕਦਾ ਮੈਨੂੰ ਘੰਟਾ ਲੱਗ ਜਾਏ, ਘੁੱਟ ਕੇ ਰੱਖੋ।
ਚੱਲ ਠੀਕ ਹੈ, ਜਾ ਯਾਰ, ਮੇਰੇ ਜ਼ੋਰ ਵਾਲਾ ਪਿਆ ਹੋਇਆ, ਮਾੜਾ ਛੇਤੀ ਮੁੜੇ ਹੀ। ਉਹ ਮੇਰੇ ਜ਼ੋਰ ਪਿਆ ਪਿਆ, ਮੇਰਾ ਵਿੱਚ ਨਿਕਲ ਜੇ ਖਸਮਾ।
ਮੈਂ ਕਹਿ ਨਾ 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 ਨਾ, ਬੈਠੋ ਤੁਸੀਂ ਬੈਠੋ। ਆਫਟਰ ਆਲ ਜ਼ਿੰਮੇਵਾਰੀਆਂ ਵੀ ਕੋਈ ਚੀਜ਼ ਹੁੰਦੀਆਂ। ਅੱਛਾ ਇੱਧਰ ਹੈ ਸਰਪੰਚ ਸਾਹਿਬ ਦਾ ਬਾਥਰੂਮ। ਤੇਰੇ ਤੇਰੇ ਚੇਰਲੇ ਚੈੱਕ ਕਰਨਾ ਪੈਣਾ ਹੈ ਆਫਟਰ ਆਲ, ਕਿਉਂਕਿ ਅੱਜ ਕੱਲ ਮੇਰੇ ਸਾਲੇ ਦੇ ਜ਼ੀਰੋ ਬੰਬ ਆਏ ਆ। ਐਡਾ ਕੁ ਮੈਂ ਮੱਛਰ ਜਿੱਡਾ ਬੰਬ ਬੰਦਾ ਮਾਰ ਦਿੰਦਾ। ਮੇਰੀ ਗੱਲ ਸੁਣੋ ਗੰਨ ਮੈਨਾ, ਇਸ ਵਾਸ਼ਰੂਮ 'ਚ ਮੈਂ ਹੀ ਨਹਾਇਆ ਕਰੂੰ। ਮੇਰਾ ਸਾਲਾ ਨਹਾਉਣ ਨੂੰ ਜੀ ਕਰਦਾ ਵੇ, ਨਹਾਉਣ ਨੂੰ ਬਾਹਲਾ ਜੀ ਕਰਦਾ ਓਏ। ਆਹ ਕਿਹੜਾ ਹੈ ਸਰਕਾਰ ਨੇ? ਅੱਛਾ ਇੱਕ ਮਿੰਟ ਖੜ ਜਾ ਯਾਰ, ਠੀਕ ਹੈ। ਹੂੰ ਨਹੀਂ ਕੋਈ ਬੰਬ ਨਹੀਂ, ਕੋਈ ਤੇਜ਼ਾਬ ਨਹੀਂ।
ਨਾ ਨਾ, ਠੀਕ ਹੈ ਜਮਾ, ਠੀਕ ਹੈ, ਠੀਕ ਹੈ ਜਮਾ, ਠੀਕ ਹੈ। ਸਰਪੰਚ ਸਾਹਿਬ ਨੂੰ ਦੱਸ ਗਏ ਉਧਰ, ਉਹਨਾਂ ਨੂੰ ਹਗੇੜ ਦਾ ਜ਼ੋਰ ਪਿਆ ਪਿਆ ਇਹ ਫਿਰ ਵੀ ਆਲ ਕਲੀਅਰ ਹੈ। ਸਰਪੰਚ ਸਾਹਿਬ ਤੁਸੀਂ ਆ ਕੇ ਇਹ ਨਹੀਂ ਪਤਾ ਦੱਸ ਦੇ ਜਲਦੀ ਜਲਦੀ ਮੇਰਾ ਸਾਲਾ ਵਿੱਚ ਹੱਗੀ ਬੈਠਾ ਹੋਵੇ। ਉਹ ਇੱਕ ਗੱਲ ਆ, ਗਨਮੈਨ ਤਾਂ ਪਹਿਲਾਂ ਵੀ ਬਹੁਤ ਸਰਪੰਚਾਂ ਨਾਲ ਰਿਹਾ, ਇਹ ਸਰਪੰਚ ਮੇਰਾ ਸਾਰਾ ਲੁਚੜਾ ਹੈ, ਨਜ਼ਾਰਾ ਆਊ ਇਹਦੇ ਨਾਲ, ਠੀਕ ਹੈ ਨਾ। ਆ ਜਾਓ ਸਰਪੰਚ ਸਾਹਿਬ, ਹੱਗ ਸਕਦੇ ਹੋ, ਆ ਜਾਓ, ਹੱਗ ਲਿਓ। ਜੈ ਹਿੰਦ ਜਨਾਬ।
ਓਏ ਨਾ ਉੱਚੀ ਬੋਲ ਖਸਮਾ, ਨਾ ਬੋਲ।
ਬੋਲਣਾ ਪੈਂਦਾ ਹੈ, ਬੋਲਣਾ ਪੈਂਦਾ, ਗਨਮੈਨ ਟੱਟੂ ਦੇ ਹੋਏ, ਠੀਕ ਹੈ ਨਾ। ਹਾਂ ਜਾ ਸਕਦੇ ਹੋ, ਜਾ ਹਾਂ ਸੜੇ ਹਣ ਭਰਾਈ ਬੈਠੇ ਆ ਸਰਪੰਚ ਸਾਹਿਬ, ਠੀਕ ਹੈ ਨਾ।
ਹੁਣ ਸਾਈਡ ਤੇ ਹੋ ਜਾ, ਵਗ ਜਾ।
ਤੜਕੋ ਤੜਕੀ ਖਾਲੀ ਐ ਹੋਏ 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 ਉਲਟੀ ਉਲਟੀ ਆਉਣ ਵਾਲੀ ਕਰਤੀ, ਪਤਾ ਨਹੀਂ ਕਿੰਨਾ ਕੁ ਜ਼ੋਰ ਪਿਆ ਪਿਆ। ਆ ਜਾਓ ਸਰਪੰਚ ਸਾਹਿਬ ਛੇਤੀ ਛੇਤੀ, ਅਗਲਾ ਵੀ ਸਾਰਾ ਕੁਝ ਸਮਝਾਓ ਮੈਨੂੰ। ਜੈ ਹਿੰਦ।
ਓਏ ਯਾਰ ਕਿਉਂ ਡੰਡ ਕੱਢੀ ਜਾਂਦਾ ਯਾਰ, ਪੜ੍ਹ ਲੈ।
ਸਰਪੰਚ ਸਾਹਿਬ ਸਾਡੇ ਨਿਯਮ ਹੈ, ਸਾਨੂੰ ਸਲੂਟ। ਇੱਕ ਮਿੰਟ ਸਰਪੰਚ ਸਾਹਿਬ। ਸਤਿ ਸ਼੍ਰੀ ਅਕਾਲ ਜੀ। ਹਾਂਜੀ ਮੈਂ ਪਹੁੰਚ ਗਿਆ ਸੀਗਾ, ਜੁਆਇਨਿੰਗ ਕਰ ਲਈ ਹੈ ਜੀ ਸਰਪੰਚ ਸਾਹਿਬ ਨਾਲ। ਜੀ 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 ਐਸ ਐਸ ਪੀ ਸਾਹਿਬ, ਮੈਂ ਬਿਲਕੁਲ ਆਪਣੀ ਮਨ ਤਨ ਦੇਹੀ ਨਾਲ ਨੌਕਰੀ ਜਿਹੜੀ ਜੋਬ ਦੀ ਜਿਹੜੀ ਮੈਂ ਇਹ ਕਰੂੰਗਾ ਗਤੀਵਿਧੀ। ਜੀ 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 ਜਨਾਬ, ਤੁਹਾਡੇ ਵਰਗੇ ਐਸ ਐਸ ਪੀ ਸਾਹਿਬ ਅਫਸਰ ਹੋਣ ਸਿਰ ਦੇ ਉੱਤੇ ਤੇ ਥੱਲੇ ਅਸੀਂ ਮੁਲਾਜ਼ਮ ਕੰਮ ਕਰਦੇ ਹੋਈਏ, ਮੈਂ ਕਹਿੰਦਾ ਕੋਈ ਕ੍ਰਾਈਮ ਤਾਂ ਹੋ ਹੀ ਨਹੀਂ ਸਕਦਾ। ਜੈ
ਓਏ ਕੀ ਹੋ ਗਿਆ ਤੈਨੂੰ?
ਐਸ ਐਸ ਪੀ ਸਾਹਿਬ ਦਾ ਫੋਨ ਹੈ,
ਉਹ ਮੈਂ ਮੰਨਦਾ ਵੀ ਸਾਹਿਬ ਦਾ ਫੋਨ ਆ, ਫੋਨ ਹੀ ਆਇਆ, ਉਹੀ ਕਿਉਂ ਡੰਡ ਕੱਢੀ ਜਾਂਦਾ, ਸਲੂਟ ਮਾਰੀ ਜਾਂਦਾ।
ਇਹ ਤਾਂ ਪ੍ਰੋਟੋਕੋਲ ਦੇਣਾ ਪੈਂਦਾ ਸਾਨੂੰ, ਤੈਨੂੰ ਪਤਾ ਨਹੀਂ ਸੀ ਉੱਪਰਲੇ ਅਫਸਰਾਂ ਨੂੰ ਸਾਨੂੰ ਸਲੂਟ ਮਾਰਨਾ ਕੰਪਲਸਰੀ ਹੈ। ਇੱਕ ਮਿੰਟ ਜੀ, ਪਿੰਡ 'ਚੋਂ ਫੋਨ ਆ ਰਿਹਾ। ਹੈਲੋ, ਸਰਪੰਚ ਸਾਹਿਬ ਦਾ ਗਨਮੈਨ ਸਪੀਕ। ਜਿਹੜੀਆਂ ਤੁਹਾਡੇ ਇੱਧਰਲੇ ਪਾਸੇ ਨਾਲ ਹੀ ਆ, ਨਾਲ ਜਿਹੜੀ ਆਪਣੀ ਬਣੀ ਵੀ ਆ ਗਲੀ, ਉਹਦੀਆਂ ਟਾਈਲਾਂ ਲਵਾਉਣੀਆਂ। ਕਰਦਾ ਜੀ ਮੈਂ ਸਰਪੰਚ ਸਾਹਿਬ ਨਾਲ ਗੱਲ ਪਹਿਲ ਦੇ ਆਧਾਰ ਤੇ। ਓਕੇ ਸਰਪੰਚ ਸਾਹਿਬ, ਮੈਂ ਤੁਹਾਨੂੰ ਐਂ ਦੱਸਦਾ, ਤੁਸੀਂ ਬਣੇ ਆ ਨਵੇਂ ਨਵੇਂ ਸਰਪੰਚ, ਮੈਂ ਪਹਿਲਾਂ ਵੀ ਸਰਪੰਚਾਂ ਨਾਲ ਗਨਮੈਨ ਰਿਹਾ।
ਉਹ ਕੀ ਹੋ ਗਿਆ ਯਾਰ?
ਜੋ ਫੋਨ ਸੀਗਾ ਜੀ, ਨਾਲੇ ਸਰਪੰਚ ਸਾਹਿਬ ਮੈਂ, ਤੁਸੀਂ ਬਣਿਆ ਪਹਿਲੀ ਵਾਰੀ ਸਰਪੰਚ।
ਮੈਂ ਪਿੰਡ 'ਚ ਤੇਰਾ ਨੰਬਰ ਕਿਹਨੇ ਦਿੱਤਾ ਯਾਰ?
ਨੰਬਰ ਮੈਂ ਵੰਡਤਾ, ਜਿਹੜੇ ਬੰਦੇ ਆਉਂਦੇ ਆ ਮੈਂ ਸਾਰਿਆਂ ਨੂੰ ਕਹਿ ਰਿਹਾ ਵੀ ਸਰਪੰਚ ਸਾਹਿਬ ਤੋਂ ਪਹਿਲਾਂ ਮੇਰੇ ਨਾਲ ਗੱਲ ਕਰਨੀ ਪਊ। ਸਾਰੇ ਪਿੰਡ ਕੋਲੇ ਮੇਰੇ ਨੰਬਰ ਹੈ ਜੀ, ਤੁਹਾਨੂੰ ਕੋਈ ਨਹੀਂ।
ਉਹ ਮੈਂ ਸਰਪੰਚ ਹੀ ਐ ਕੰਜਰਾ, ਮੈਂ ਐਮਐਲਏ ਥੋੜੀ ਐ।
ਉਹ ਸਰਪੰਚੀ 'ਚ ਤਾਂ ਬਾਹਲੇ ਪੈਸੇ ਬਣਦੇ ਆ, ਮੈਂ ਸਰਪੰਚਾਂ ਨਾਲ ਹੀ ਗੱਲ ਮੈਂ ਨਹੀਂ ਕਰੀ ਆ, ਮੈਨੂੰ ਪਤਾ ਕਿੱਥੋਂ ਕਿਵੇਂ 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 ਪੈਸਾ ਆਉਣਾ।
ਕਿਵੇਂ? ਆ ਜਾ ਬਈ, ਆ ਜਾ, ਬੈਠ ਕੇ ਦੱਸ ਮੈਨੂੰ।
ਸਰਪੰਚ ਸਾਹਿਬ ਕਿਹੜੀ ਭੈਣ ਦੀ ਪੀਚਕ ਭਿੰਡੀ ਦੇਣਾ, ਮੈਂ ਤਾਂ ਭੁੱਲ ਗਿਆ ਜੀ, ਮੈਂ ਤੁਹਾਡੇ ਬਰਾਬਰ ਬਹਿ ਹੀ ਨਹੀਂ ਸਕਦਾ ਗਿਆ।
ਓਏ ਯਾਰ ਐਡੀ ਕੀ ਗੱਲ ਆ ਭਰਾ ਯਾਰ, ਆਪਾਂ ਤੂੰ ਤਾਂ ਉਹੀ ਕਰੀ ਜਾਂਦਾ ਯਾਰ, ਤੂੰ ਬੈਠ।
ਐ ਜੀ ਸ਼ਹਿਰ ਹੈ, ਐਸ ਐਸ ਪੀ ਕੋਲੇ ਸ਼ਿਕਾਇਤ ਨਾ ਕਰ ਦਿਓ।
ਓਏ ਯਾਰ ਮੈਂ ਕਹਿਦਾ ਤੂੰ ਬੈਠ ਜਾ, ਇਹ ਤੈਨੂੰ ਮੈਂ ਮੈਂ ਯਾਰ ਤੈਨੂੰ ਤੂੰ ਨਾ ਮੈਂ ਕਿਉਂ ਸ਼ਿਕਾਇਤ ਕਰੂੰਗਾ?
ਗੱਲ ਸੁਣੋ, ਸਰਪੰਚੀ 'ਚ ਤਾਂ ਬਾਹਲਾ ਪੈਸਾ ਬਣਦਾ ਸਰਪੰਚ ਸਾਹਿਬ।
ਹਾਂ ਕਿਵੇਂ?
ਹੁਣ ਮੇਰੀ ਗੱਲ ਸੁਣੋ, ਆਪਣੇ ਪਿੰਡ 'ਚ ਟਾਈਲਾਂ ਲੱਗੀਆਂ ਪਹਿਲਾਂ, ਇਹਨੂੰ ਪਟਾ ਦਿਓ।
ਹਾਂ ਹਾਂ
ਘੱਟੋ ਘੱਟ ਪੰਜ ਕਰੋੜ ਜਿਹੜੀ ਆਪਣੀ ਟਾਇਲ ਲੱਗੀ ਵੀ ਹੈ।
ਹਾਂ
ਜੇ ਆਪਾਂ ਪਰ ਟਾਇਲ ਮਗਰ ਪੰਜ ਰੁਪਈਏ ਵੀ ਛਕਦੇ ਹਾਂ, ਠੀਕ ਹੈ, ਕਿੰਨੇ ਪੈਸੇ ਹੋ ਗਏ ਜੇ ਆਪਾਂ ਪੰਜ ਕਰੋੜ ਟਾਇਲ ਲਾ ਦਿੰਦੇ ਹਾਂ?
ਹੂੰ
ਪੱਚੀ ਕਰੋੜ।
ਪੱਚੀ ਕਰੋੜ ਹੋ ਗਿਆ।
ਪੱਚੀ ਕਰੋੜ ਤਾਂ ਆਪਾਂ ਇਹ ਸਿੱਧਾ ਸੇਵ ਕਰ ਗਏ।
ਹਾਂ
ਬਾਕੀ ਜਿਹੜਾ ਸਰਕਾਰੀ ਪੈਸਾ ਆਊਗਾ ਅੱਠ ਦਸ ਕਰੋੜ ਉਧਰੋਂ ਸੇਵ ਕਰ ਗਏ।
ਹਾਂ
ਸਿਵਿਆਂ ਦਾ ਮਤਾ ਪਾ ਦਿਓ, ਤਿੰਨ ਕਰੋੜ ਦਾ ਮਤਾ ਪਾ ਦਿਓ, ਰੁਪਈਆ ਵੀਹ ਲੱਖ ਉੱਤੇ ਲਾਵਾਂਗੇ, ਦੋ ਕਰੋੜ ਅੱਸੀ ਲੱਖ ਉੱਥੋਂ ਖਾਵਾਂਗੇ।
ਹਾਂ ਹੂੰ ਅੱਛਾ।
ਹੋਰ ਨਾਲੀਆਂ ਦਾ ਜਿਹੜਾ ਮਤਾ ਪਾ ਦਿਓ, ਨਾਲੀਆਂ ਤੇ ਆਪਾਂ ਕੁਛ ਨਹੀਂ, ਐਵੇਂ ਜਦੋਂ ਟੀਪ ਟਪੱਲਾ ਜਿਹਾ ਕਰ ਦਿਆਂਗੇ ਸਾਰਾ ਕੁਛ ਸਾਰੇ ਹੋਰ ਇੱਥੋਂ ਨਿਕਲ ਨਹੀਂ ਦੇਣਾ।
ਹਾਂ ਮਤਲਬ ਗਲੀਆਂ ਨਾਲੀਆਂ ਸਿਵਿਆਂ ਚ ਉਲਝਾ ਕੇ ਰੱਖਣਾ, ਸਾਰੇ ਪਿੰਡ ਨੂੰ ਹੀ ਚੱਕਰਾਂ 'ਚ ਪਾ ਕੇ ਰੱਖਣਾ।
ਅੱਜ ਤੱਕ ਲੀਡਰ ਕੀ ਕਰਦੇ ਆ ਰਹੇ ਆ?
ਹਾਂ
ਨਾਲੀਆਂ ਗਲੀਆਂ ਇਹਨਾਂ 'ਚ ਹੀ ਉਲਝਾਈ ਆਉਂਦੇ ਆ, ਤਰੱਕੀ ਦੀ ਤਾਂ ਕੋਈ ਗੱਲ ਹੀ ਨਹੀਂ ਕਰਦਾ।
ਅੱਛਾ।
ਆਪਾਂ ਇੱਥੇ ਹੀ ਪੰਜ ਸਾਲ ਗੇਮ ਘੁਮਾਈ ਆਉਣੀ ਹੈ। ਪਿਛਲਾ ਸਰਪੰਚ ਕੀ ਸੀ ਉਹਦੇ ਕੋਲੇ?
ਹੂੰ
ਨੋਵਾ ਗੱਡੀ ਲਈ ਫਿਰਦਾ ਹੈ।
ਨਹੀਂ ਸੁਣ ਲੈ ਗੱਲ, ਆਪਾਂ ਤਾਂ ਰਗੜਦੇ ਤੁਰੇ ਆਵਾਂਗੇ।
ਹੈ
ਉਹ ਤਾਂ ਹੁਣ ਜਦੋਂ ਲਾਏ ਨੇ ਕਮਾਉਣੇ ਤਾਂ ਪੈਣਗੇ।
ਕਮਾਉਣੀ ਪੈਣੀ ਹੈ।
ਮੈਂਬਰਾਂ ਦਾ ਕਿਵੇਂ ਕਰਾਂਗੇ ਯਾਰ? ਗਿਆਰਾਂ ਮੈਂਬਰ ਨੇ ਆਪਣੇ ਪਿੰਡ।
ਸਰਪੰਚ ਸਾਹਿਬ, ਸਰਪੰਚ ਸਾਹਿਬ, ਜਿਹੜਾ ਤੁਹਾਡੇ ਨਾਲ ਇਹ ਬਾਡੀ ਗਨਮੈਨ ਲੱਗਿਆ, ਇਹ ਕੋਈ ਆਮ ਗਨਮੈਨ ਨਹੀਂ, ਬਹੁਤ ਪਹੁੰਚਿਆ ਹੋਇਆ ਗਨਮੈਨ ਹੈ।
ਹਾਂ ਹੈਂ
ਆਪਾਂ ਕੀ ਕਰਾਂਗੇ, ਜਿਹੜਾ ਲੱਖ ਰੁਪਈਆ ਖਾਣਾ, ਲੱਖ ਚੋਂ ਪੰਜ ਪੰਜ ਹਜ਼ਾਰ ਮੈਂਬਰਾਂ ਨੂੰ ਦੇ ਕੇ ਪਹਿਲਾਂ ਹੀ ਕਾਣੇ ਕਰ ਲਾਂਗੇ, ਮੁੜ ਕੇ ਪੰਜ ਸਾਲ ਬੋਲਦੇ ਨਹੀਂ, ਜੇ ਮੈਂ ਮਰਜ਼ੀ ਸਕੀ ਜਾ ਕਾਣੇ ਕਰ ਲਾਂਗੇ।
ਹਾਂ ਹੂੰ ਅੱਛਾ। ਆਪ ਆਪਾਂ ਜੇ ਲੱਖ ਰੁਪਏ ਖਾਣਾ, ਮੈਂਬਰ ਨੂੰ ਦੱਸਾਂਗੇ ਵੀ ਭਾਈ ਸਾਨੂੰ ਤਾਂ ਰੁਪਈਆ ਪੰਜਾਹ ਹਜ਼ਾਰ ਬਣੇ, ਪੰਜਾਹ ਹਜ਼ਾਰ ਤੋਂ ਪੰਜ ਪੰਜ ਹਜ਼ਾਰ ਤੁਹਾਨੂੰ ਦਿੰਦਾ।
ਹਾਂ, ਤੁਸੀਂ ਖਾ ਲਓ ਬਾਬ, ਸਿੱਖ ਗਏ ਦਾ ਸਰਪੰਚ ਸਾਹਿਬ,
ਅਸੀਂ ਤਾਂ ਖਾਧੇ ਕੁਛ ਨਹੀਂ, ਅਸੀਂ ਤਾਂ ਤੁਹਾਨੂੰ ਤੁਹਾਡਾ ਹੀ ਤੇ ਮਤਲਬ ਕਰ ਰਹੇ ਹਾਂ, ਅਸੀਂ ਤਾਂ ਬਸ
ਸਿੱਖ ਗਏ, ਸਿੱਖ ਗਏ ਦਾ, ਸਿੱਖ ਗਏ ਦਾ।
ਸਿੱਖ ਕੇ ਬਸ ਠੀਕ।
ਬਾਕੀ ਮੇਰੀ ਗੱਲ ਸੁਣੋ, ਆਪਾਂ ਤਨ ਦੇਹੀ ਤੇ ਮਨ ਦੇਹੀ ਨਾਲ ਗੰਨਮੈਨੀ ਨਿਭਾਵਾਂਗੇ।
ਹੈਂ
ਇਹ ਕੋਈ ਮਤਲਬ ਤੁਹਾਡੇ ਨਹੀਂ ਝਾਕ ਨਹੀਂ ਸਕਦਾਗਾ, ਠੀਕ ਹੈ ਨਾ?
ਬਸ ਠੀਕ।
ਆ ਮੈਨੂੰ ਲੱਗਦਾ ਚਾਹ ਲਈ ਆਉਂਦਾ ਨੌਕਰ।
ਓ ਲਿਆ ਲਿਆ, ਆ ਜਾ ਆ ਜਾ ਰਾਜਾ।
ਆ ਜਾਓ, ਮੰਨ ਗਏ ਸਕੀਮ ਨੂੰ?
ਮੰਨ ਗਿਆ ਜੀ, ਮੰਨ ਗਿਆ ਜਮਾਂ। ਗਨਮੈਨ ਸਾਹਿਬ ਤੁਸੀਂ ਚਾਹ ਲਓਗੇ?
ਨਾ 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 ਸਰਪੰਚ ਸਾਹਿਬ, ਨਾ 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 ਜੰਮੇ ਨਾ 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 ਸਰਪੰਚ ਸਾਹਿਬ, ਹੋ ਸਕਦਾ ਨੌਕਰ ਦੇ ਦਿਲ 'ਚ ਬੇਈਮਾਨੀ ਹੋਵੇ, ਇਹਦੇ ਵਿੱਚ ਜ਼ਹਿਰ ਲਿਆ ਹੋਵੇ।
ਹਾਂ ਓਏ ਓ ਯਾਰ ਭਾਈ ਆ ਯਾਰ ਆਪਣਾ ਯਾਰ।
ਯਾਰ ਭਾਈ ਭੂਈ ਭਾਈ ਕੁਛ ਨਹੀਂ, ਜਿਵੇਂ ਮਰਜ਼ੀ ਖਰੀਦਾ। ਤੁਸੀਂ ਸੈਲੀਬ੍ਰਿਟੀ ਹੋ, ਤੁਸੀਂ ਸਰਪੰਚ ਹੋ, ਤੁਹਾਡੇ ਤੇ ਜ਼ਿੰਮੇਵਾਰੀ।
ਓ ਯਾਰ ਕਾਹਨੂੰ ਯਾਰ, ਓਏ
ਤੁਸੀਂ ਆਮ ਬੰਦੇ ਨਹੀਂ, ਪਹਿਲਾਂ ਮੈਨੂੰ ਚੈੱਕ ਕਰਨੀ ਪੈਣੀ ਹੈ। ਇੱਕ ਮਿੰਟ ਯਾਰ, ਗੱਲ ਕੀ, ਇੱਕ ਮਿੰਟ।
ਯਾਰ ਮੰਨ ਲਾ ਗੱਲ ਯਾਰ ਮੇਰੀ ਯਾਰ, ਪੀ ਲੈਣ ਦਾ ਘੁੱਟ ਯਾਰ, ਜ਼ੁਕਾਮ ਹੋਇਆ ਪਿਆ ਯਾਰ।
ਨਾ ਨਾ ਸਰਪੰਚ ਸਾਹਿਬ, ਇਹਦੇ 'ਚ ਜ਼ਹਿਰ ਹੋਵੇ, ਮੈਂ ਸਰਕਾਰ ਨੂੰ ਕੀ ਜਵਾਬ ਦੇਵਾਂ? ਮੈਂ ਤਾਂ ਨੌਕਰੀ ਤੋਂ ਹੱਥ ਧੋ ਬੈਠਾ ਨਾ। ਇੱਕ ਮਿੰਟ ਚੈੱਕ ਕਰਨ ਦਿਓ।
ਓਏ ਹਾਂ
ਸਰਪੰਚਾ, ਮੇਰੀ ਨੌਕਰੀ ਤੇ ਨਾ ਆਏ ਨਾ ਕਰ, ਆਏ ਨਾ ਕਰ, ਆਏ ਨਾ ਕਰ ਯਾਰ।
ਕੀ ਹੋ ਗਿਆ?
ਇਹਦੇ ਵਿੱਚ ਸਾਇਨਾਈਡ ਹੋਵੇ, ਇਹਦੇ ਵਿੱਚ ਕੋਈ ਜ਼ਹਿਰ ਪਾਈ ਹੋਵੇ, ਕਮਾਲ ਕਰਦਾ।
ਓ ਯਾਰ ਨਹੀਂ ਯਾਰ ਆਪਣੇ।
ਨਾ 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 ਸਰਪੰਚ ਸਾਹਿਬ, ਚੈੱਕ ਕਰਨੇ ਪੈਣੇ ਆ।
ਲਓ ਸਰਪੰਚ ਸਾਹਿਬ, ਕੋਈ ਜ਼ਹਿਰ ਜੂਰ ਨਹੀਂ, ਮੈਂ ਤਸੱਲੀ ਕਰਦੀ ਵੀ।
ਉਹ ਯਾਰ ਸਾਰੇ ਦਾ ਤੂੰ ਲੱਡੂ ਖਾ ਗਿਆ, ਸਾਰੀ ਚਾਹ ਪੀ ਗਿਆ ਯਾਰ, ਐਂ ਕਦੋਂ ਕਰਦਾ ਯਾਰ?
ਸਰਪੰਚ ਸਾਹਿਬ, ਪ੍ਰੋਟੋਕੋਲ ਹੈ, ਸਾਡੀਆਂ ਜ਼ਿੰਮੇਵਾਰੀਆਂ ਹੁੰਦੀਆਂ ਗਨਮੈਨਾਂ ਦੀਆਂ। ਮੈਂ ਕੋਈ ਆਮ ਗਨਮੈਨ ਨਹੀਂ, ਮੈਂ ਤੁਹਾਡਾ ਬੋਡੀ ਦਾ ਗਾਰਡ ਆ, ਤੁਹਾਡੀ ਬੋਡੀ ਨੂੰ ਗਾਰਡ ਕਰਨਾ। ਅੱਜ ਕੱਲ੍ਹ ਪੈਸੇ ਨਾਲ ਜੋ ਮਰਜ਼ੀ ਖਰੀਦ ਲਓ, ਜੋ ਮਰਜ਼ੀ ਖਰੀਦ ਲਓ। ਹੋ ਸਕਦਾ ਨੌਕਰ ਨੂੰ ਕਿਸੇ ਵਿਰੋਧੀਆਂ ਨੇ ਪੱਟ ਲਿਆ ਹੋਵੇ, ਹੋ ਸਕਦਾ ਪੁਰਾਣੇ ਸਰਪੰਚ ਨੇ ਪੈਸੇ ਖਵਾਤੇ ਹੋਣ, ਹੋ ਸਕਦਾ ਵਿਰੋਧੀ ਸਰਕਾਰ ਨੇ ਹੀ ਕੁਛ ਨਾ ਕੁਛ ਕਰਤਾ ਹੋਵੇ। ਇਸ ਕਰਕੇ ਤੁਹਾਨੂੰ ਪ੍ਰੋਟੋਕੋਲ ਦੇਣਾ ਸਾਡਾ ਫਰਜ਼। ਅਸੀਂ ਸਹੁੰ ਚੁੱਕਦੇ ਹਾਂ, ਅਸੀਂ ਮੇਰੇ ਸੁਣ ਲੈ ਨਾ ਨਾ ਸਰਪੰਚ ਸਾਹਿਬ, ਸੁਣ ਲਓ ਮੇਰੀਆਂ ਸਾਰੀਆਂ।
ਉਹ ਚੱਲ ਠੀਕ।
ਹਾਂ
ਜਦੋਂ ਅਸੀਂ ਸਹੁੰ ਚੁੱਕਦੇ ਹਾਂ ਨਾ ਵੀ ਅਸੀਂ ਗਨਮੈਨੀ ਤਨ ਮਨ ਧਨ ਦੇ ਹੀ ਨਾ ਕਰਾਂਗੇ, ਅਸੀਂ ਉਹ ਗਨਮੈਨੀ ਕਰਨੀ।
ਹਾਂ ਹਾਂ, ਮੇਰੀ ਗੱਲ ਸੁਣ ਲੈ, ਪਿੰਡ 'ਚ ਦੋ ਪ੍ਰੋਗਰਾਮ ਨੇ, ਚੱਲ ਮੈਂ ਜਾ ਕੇ ਆਉਣਾ।
ਹਾਂ ਹਾਂ, ਨਾ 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 ਨਾ, ਤੁਸੀਂ ਨਹੀਂ ਜਾਣਾ, ਪਹਿਲਾਂ ਮੈਂ ਜਾਊਂ, ਪਹਿਲਾਂ ਮੈਂ ਦੇਖੂੰ ਸਾਰਾ ਕੁਝ, ਤੁਸੀਂ ਪਿੱਛੇ ਖੜੇ ਹੋਣਾ, ਸਾਰਾ ਕੁਝ ਮੈਂ ਹੀ ਕਰ।
ਚੱਲ ਫਿਰ ਚੱਲੀਏ ਤਾਂ ਸਹੀ ਹੁਣ।
ਚਲੋ ਚਲੋ ਚਲੋ, ਓਏ ਗੱਡੀਆਂ ਕੱਢੋ ਮੁੰਡਿਆਂ ਤੋਂ, ਸਰਪੰਚ ਸਾਹਿਬ ਨਿਕਲ ਰਹੇ। ਚਲੋ ਇੱਕ ਮਿੰਟ, ਉਹ ਇਹ ਕਹਿਣਾ ਪੈਂਦਾ ਮੇਰੇ ਨਾਲ ਪ੍ਰੋਟੋਕੋਲ ਹੈ ਸਰਪੰਚ ਸਾਹਿਬ।
ਓਏ ਇੱਕੋ ਗੱਡੀ ਆ ਆਪਣੇ ਕੋਲ, ਪੰਜਾਹ ਗੱਡੀਆਂ ਨੇ,
ਅਗਲੇ ਨੂੰ ਹੋ ਸਕਦਾ ਸਾਡੇ ਕੋਈ ਇੱਥੇ ਸਪੀਕਰ ਸਪੂਕਰ ਲਾਏ ਹੋਣ ਵੀ ਅਗਲਾ ਕਹਿੰਦਾ ਗੱਡੀ ਕੱਢੋ, ਇੱਕ ਗੱਡੀ ਆ ਰਹੀ ਹੈ। ਗੱਡੀਆਂ ਦਾ ਮਤਲਬ ਇਹ ਹੈ ਵੀ ਉਹਨਾਂ ਕੋਲੇ ਹੋ ਸਕਦਾ ਸੈਂਸਰ ਲਾਏ ਹੋਣ ਅੱਜ ਕੱਲ੍ਹ।
ਮਤਲਬ ਕਨਫਿਊਜ਼ ਕਰਨਾ ਹੈ।
ਕਨਫਿਊਜ਼ ਕਰਨਾ ਇਹ ਜ਼ਿੰਮੇਵਾਰੀ। ਇੱਕ ਮਿੰਟ ਖੜ ਜਾਓ, ਮੂਹਰੇ ਨਾ ਤੁਰਿਓ, ਮੂਹਰੇ ਨਾ ਤੁਰਿਓ, ਮੂਹਰੇ ਗਨਮੈਨ ਜਾਣਗੇ।
ਹਾਂ ਕਿਉਂ?
ਇਹ ਪ੍ਰੋਟੋਕੋਲ ਹੈ। ਸਾਈਡ ਤੇ ਹੋ ਜਾਓ ਸਾਰਾ, ਸਾਈਡ ਤੇ ਆ ਜਾਓ। ਸਰਪੰਚ ਸਾਹਿਬ ਆ ਸਕਦੇ ਹੋ, ਕੋਈ ਡਰਨ ਵਾਲੀ ਗੱਲ ਨਹੀਂ, ਕੋਈ ਡਰਨ ਵਾਲੀ ਗੱਲ ਨਹੀਂ। ਇੱਕ ਮਿੰਟ ਖੜੋ ਸਰਪੰਚ ਸਾਹਿਬ, ਇੱਕ ਮਿੰਟ ਖੜੋ। ਦੇਖ ਮਿੰਟ, ਇੱਕ ਮਿੰਟ ਸਰਪੰਚ ਸਾਹਿਬ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ ਖੜ ਜਾਓ।
ਓਏ
ਆ ਸਕਦੇ ਹੋ ਜੀ।
ਓ ਯਾਰ
ਸਰਪੰਚ ਸਾਹਿਬ ਜਿੰਦਾਬਾਦ।
ਓ ਯਾਰ ਕਾਹਨੂੰ ਮੈਂ ਕਰਦਾ ਯਾਰ ਬਾਈ ਬਣ ਕੇ ਯਾਰ,
ਸਰਪੰਚ ਸਾਹਿਬ, ਸਾਡੀਆਂ ਸਾਨੂੰ ਸਿਖਾਇਆ ਹੀ ਇਹ ਗਿਆ, ਸਾਡੀਆਂ ਜ਼ਿੰਮੇਵਾਰੀਆਂ। ਕਮਾਲ ਦੀ ਗੱਲ ਆ ਜਾਓ।
ਤੂੰ ਤਾਂ ਮੇਰਾ ਪਿੰਡ ਜਲੂਸ ਕਢਾ ਦੇਂਗਾ ਇਸ ਹਿਸਾਬ ਨਾਲ ਯਾਰ।
ਇਹ ਜਲੂਸ ਨਹੀਂ, ਕਮਾਲ ਦੀ ਗੱਲ ਆ, ਜਲੂਸ ਕਿਉਂ ਨਿਕਲੂਗਾ? ਸਰਕਾਰੀ ਕੰਮ ਹੈ ਇਹ, ਹੌਲੀ ਹੌਲੀ ਤੁਹਾਨੂੰ ਆਦਤ ਪੈ ਜੂ। ਪਾਸੇ ਹੋ ਜਾਓ ਸਾਰੇ ਮੀਡੀਆ ਵਾਲੇ, ਪਾਸੇ ਪਾਸੇ।
ਹਾਂ ਜੀ ਮੈਂਬਰ ਸਾਹਿਬ, ਹਾਂ ਜੀ ਹਾਂ ਜੀ ਹਾਂ ਜੀ ਹਾਂ ਜੀ ਹਾਂ ਜੀ ਹਾਂ ਜੀ।
ਸਰਪੰਚ ਸਾਹਿਬ ਆ ਜਾਓ।
ਲੈ ਯਾਰ ਛੇਤੀ ਚੱਲੀਏ, ਓਏ ਪ੍ਰੋਗਰਾਮ ਆ ਯਾਰ ਕਰਮਜੀਤ ਮੈਂਬਰ ਕੇ ਯਾਰ।
ਇੱਕ ਮਿੰਟ ਸਰਪੰਚ। ਓ ਯਾਰ ਪ੍ਰੋਗਰਾਮ ਤਾਂ ਹੈ ਹੀ ਗਾ, ਜ਼ਿੰਮੇਵਾਰੀਆਂ ਇੱਥੇ ਕੋਈ ਮਾਰ ਕੇ ਤੁਰ ਗਿਆ, ਜ਼ਿੰਮੇਵਾਰੀ ਕਿਹਨੂੰ ਹੈ?
ਹਾਂ
ਜਵਾਬ ਸਰਕਾਰ ਨੂੰ ਕਿਹਨੇ ਦੇਣਾ?
ਓਏ ਕਰਮਜੀਤ ਮੈਂਬਰ ਕੇ ਪ੍ਰੋਗਰਾਮ, ਬਸ ਛੇਤੀ ਪਹੁੰਚਾ।
ਜੇ ਯਾਰ ਪ੍ਰੋਗਰਾਮ ਚੱਲੀ ਜਾਣੇ।
ਚੱਲ ਬੈਠ ਬੈਠ ਛੇਤੀ ਬੈਠ, ਛੇਤੀ ਬੈਠ, ਛੇਤੀ ਛੇਤੀ।
ਇੱਕ ਮਿੰਟ ਸਰਪੰਚ ਸਾਹਿਬ, ਇੱਕ ਮਿੰਟ ਸਰਪੰਚ ਸਾਹਿਬ, ਕਮਾਲ ਕਰਦੇ ਹੋ ਜੀ ਤੁਸੀਂ, ਇਹਦੇ ਵਿੱਚ ਬੰਬ ਫਿੱਟ ਕਰਿਆ ਹੋਵੇ।
ਹਾਂ
ਇਹ ਨਹੀਂ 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 ਨਹੀਂ, ਗੱਲ ਹੈ ਇੱਕ, ਇਹਦੇ ਚ ਬੰਬ ਫਿੱਟ ਕਰਿਆ ਹੋਵੇ।
ਓ ਯਾਰ
ਮੈਂ ਸਰਕਾਰ ਨੂੰ ਸਾਰਾ ਪ੍ਰੋਟੋਕੋਲ ਦੇ ਰਿਹਾ।
ਹੁਣ ਕੀ ਕਰਨਾ ਹੈ?
ਸਰਕਾਰ ਨੂੰ ਪਤਾ ਹੈ, ਮੁੱਖ ਮੰਤਰੀ ਸਾਹਿਬ ਨੂੰ ਵੀ ਸਰਪੰਚ ਸਾਹਿਬ ਘਰੋਂ ਨਿਕਲ ਗਏ, ਸਰਪੰਚ ਸਾਹਿਬ ਨੇ ਪਿਸ਼ਾਬ ਕਰ ਲਿਆ, ਸਰਪੰਚ ਸਾਹਿਬ ਨੇ ਨਹਾ ਲਿਆ, ਸਰਪੰਚ ਨੇ ਕਿਹੜਾ ਸਾਬਣ ਲਾਇਆ, ਸਾਰਾ ਉੱਥੇ ਜਾ ਰਿਹਾ।
ਤੇ ਹੁਣ ਕਰੀਏ ਕੀ?
ਮੈਨੂੰ ਚੈੱਕ ਕਰਨ ਦਿਓ ਪਹਿਲਾਂ, ਫੜਾਓ ਚਾਬੀ। ਬੰਬ ਵਿੱਚ ਫਿੱਟ ਹੋਵੇ ਗੱਡੀ ਸਣੇ ਉੱਡ ਜਾਓ।
ਲੈ ਯਾਰ ਚੱਲ ਮੈਂ ਉਧਰਲੀ ਸਾਈਡ ਬਹਿ ਜਾ।
ਨਾ ਨਾ ਨਾ, ਹਲੇ ਨਹੀਂ, ਬੰਬ ਵਿੱਚ ਫਿੱਟ ਕਰਿਆ ਹੋਵੇ ਫੇਰ।
ਹਾਂ
ਸਰਪੰਚ ਸਾਹਿਬ, ਸੀਟਾਂ ਪਟਾਓ, ਮੈਨੂੰ ਥੱਲੇ ਨਹੀਂ ਦਿਸ ਰਿਹਾ।
ਹਾਂਜੀ। ਓਏ ਓ ਯਾਰ ਤੂੰ ਕਮਾਲ ਕਰਦਾ ਯਾਰ।
ਯਾਰ ਕਮਾਲ ਕਾਦੀ, ਟੱਟੂ ਦੀ ਹੈ, ਸਾਡੀ ਜ਼ਿੰਮੇਵਾਰੀ ਹੈ।
ਓ ਯਾਰ ਤਾਂ ਆਪਾਂ ਚੱਲੀਏ ਬਾਈ ਬਣ ਕੇ।
ਇੱਕ ਮਿੰਟ, ਮੈਨੂੰ ਚੈੱਕ ਕਰਨ ਦਿਓ ਸਾਰਾ ਪ੍ਰੋਟੋਕੋਲ।
ਉਹ ਗਨਮੈਨ ਸਾਹਿਬ, ਆਪਾਂ ਚੱਲੀਏ, ਪ੍ਰੋਗਰਾਮ ਤੋਂ ਲੇਟ ਹੋ ਰਹੇ ਹਾਂ, ਨਾ ਕਰੋ।
ਉਹ ਨਹੀਂ ਸਰਪੰਚ ਸਾਹਿਬ, ਦੇਖਣਾ ਪੈਣਾ। ਮਗਰੋਂ ਆਓ, ਮਗਰੋਂ ਵੀ ਦੇਖ ਲੈ ਮੈਂ ਸਾਰਾ।
ਦੇਖ ਲੈ, ਉਹ ਬੈਠਦੇ ਆ ਵਿੱਚ।
ਆ ਝੱਗੀ ਜੀ ਕਿਹਦੀ ਆ? ਤੁਹਾਡੀ ਕੋਈ ਆ?
ਹਾਂ ਹਾਂ ਹਾਂ।
ਹਲੇ ਨਹੀਂ, ਹਲੇ ਨਹੀਂ ਬਹਿਣਾ ਜਿੰਨਾ ਚਿਰ ਮੈਂ ਨਹੀਂ ਕਹਿੰਦਾ। ਇੱਕ ਮਿੰਟ, ਮੈਂ ਡਿੱਗੀ ਦਾ ਵੀ ਚੈੱਕ ਕਰ ਲਾਂ,
ਓ ਯਾਰ ਚੱਲ ਯਾਰ।
ਜ਼ਰੂਰੀ ਹੈ ਇਹ। ਇਹ ਇੱਕ ਮਿੰਟ ਖੜ ਜਾਓ, ਖੜ ਜਾਓ ਸਰਪੰਚ ਸਾਹਿਬ, ਪਿੱਛੇ ਹਟ ਜਾਓ, ਪਿੱਛੇ ਹਟ ਜਾਓ, ਪਿੱਛੇ ਹਟ ਜਾਓ।
ਓਏ ਓਏ ਜਰਦਿਆ, ਓਏ ਕੀ ਹੋ ਗਿਆ ਯਾਰ?
ਯਾਰ ਉਹਦੇ ਵਿੱਚ ਬੰਬ ਆ, ਬੰਬ ਆ।
ਓਏ ਓਏ ਮੇਰਾ ਸਾਲਿਆ, ਮੇਰਾ ਮੇਰੇ ਕੱਪੜੇ ਨੇ ਮੈਂ ਮੋਬਾਈਲ ਭੰਨ ਲਿਆ ਸੀ।
ਹਾਂ ਅੱਛਾ, ਨਹੀਂ ਮੋਬਾਈਲ ਦਾ ਕੋਈ ਨਹੀਂ, ਜਾਨੋ ਮੋਬਾਈਲ ਉੱਤੇ ਨਹੀਂ ਹੈ।
ਹੋਰ ਯਾਰ ਉਹਦਾ ਮੇਰੇ ਕੱਪੜੇ ਮੈਂ ਰੱਖੇ ਹੋਏ ਨੇ, ਕਈ ਵਾਰ ਦੂਰ ਨੇੜੇ ਪ੍ਰੋਗਰਾਮਾਂ ਤੇ ਜਾਣਾ ਪੈਂਦਾ। ਹੁਣ ਕੱਪੜੇ ਨਾ ਖੜਿਆ ਦੀ ਯਾਰ ਬਾਈ ਬਣ ਕੇ ਤੂੰ।
ਸਰਪੰਚ ਸਾਹਿਬ, ਚੈੱਕ ਕਰਨੇ ਪੈਣੇ ਆ ਫਿਰ, ਪ੍ਰੋਟੋਕਾਲ ਸਾਡਾ। ਟੱਟੂ ਦਾ ਗਨਮੈਨ ਤੂੰ ਕਾਸ਼ ਨੂੰ ਰੱਖਿਆ ਸਰਪੰਚ ਸਾਹਿਬ? ਸਾਨੂੰ ਸਰਕਾਰ ਤਨਖਾਹ ਕਾਹਦੀ ਦੇ ਰਹੀ ਹੈ? ਲੱਖ ਰੁਪਈਆ।
ਓ ਯਾਰ ਚੱਲ ਚੱਲੀ ਯਾਰ ਬਾਈ ਬਣ ਕੇ।
ਆ ਜਾਓ, ਇੱਕ ਮਿੰਟ ਚੈੱਕ ਕਰ ਲੈਣ ਦਿਓ ਮੈਨੂੰ, ਪੂਰੀ ਤਸੱਲੀਆਂ ਕਰ ਲੈਣ ਦਿਓ, ਫਿਰ ਤੁਸੀਂ ਚੱਲ ਜਿਓ।
ਓ ਯਾਰ ਤੋਰ ਯਾਰ ਗੱਡੀ, ਤੈਨੂੰ ਮੈਂ ਜਦੋਂ ਕਹਿਤਾ ਯਾਰ।
ਸਰਪੰਚ ਸਾਹਿਬ, ਪਿਛਲੇ ਪਾਸੇ ਆਓ
ਉਹ ਤੋਰ ਲੈ ਯਾਰ।
ਤੁਸੀਂ, ਇਸ ਗੱਡੀ ਤੇ ਜਾ ਨਹੀਂ ਸਕਦੇ, ਗੱਡੀ ਮੈਨੂੰ ਚੈੱਕ ਨਹੀਂ ਹੋਈ ਸਾਰੀ। ਮੋਟਰਸਾਈਕਲ ਤੇ ਚੱਲੋ,
ਚੱਲ ਮੋਟਰਸਾਈਕਲ ਕੱਢ ਲੈ ਫਿਰ ਬਾਹਰ।
ਮੋਟਰਸਾਈਕਲ ਦੀ ਮੈਨੂੰ ਤਸੱਲੀ ਕਰਨੀ ਪੈਣੀ ਹੈ।
ਓਏ ਬਸ ਓਏ ਇਹੀ ਆ।
ਸਰਪੰਚ ਸਾਹਿਬ, ਇਹਦੀ ਵੀ ਤਸੱਲੀ ਕਰਨੀ ਪੈਣੀ, ਅੱਜ ਕੱਲ ਕੋਈ ਪਤਾ ਨਹੀਂ।
ਹਾਂ ਓ ਯਾਰ ਚੱਲ ਹੱਕ ਯਾਰ ਮਾਰ ਕੇ ਚੱਲੀਏ।
ਨਾ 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 ਸਰਪੰਚ ਸਾਹਿਬ, ਕਮਾਲ ਕਰਦੇ ਹੋ, ਸਾਰਾ ਸਿਸਟਮ ਦਿੱਤਾ ਸਰਕਾਰ ਨੇ ਸਾਨੂੰ।
ਓਏ ਇਹ ਕੀ ਐ?
ਉਹ ਚੈੱਕ ਕਰਨ ਵਾਲਾ ਬੰਬ ਵਾਲਾ ਬੰਬ ਐਕਸਟਿਊਟ ਆ ਇਹ ਪੈਣਾ। ਪਾਸੇ ਹੋ ਜਾਓ।
ਓਏ ਕੀ
ਆਹ ਦੇਖੋ, ਮਸ਼ੀਨ ਕਹਿ ਰਹੀ ਹੈ ਇਹ ਚ ਬੰਬ ਹੋ ਸਕਦਾ। ਮੈਂ ਇਹ ਸਪੈਸ਼ਲ ਫੋਰਸ ਮੰਗਾ ਰਿਹਾ।
ਓਏ ਉਹ ਤਾਂ ਮੈਨੂੰ ਐਂ ਲੱਗਦਾ ਵੀ ਲੋਹੇ ਕਰਕੇ ਬੋਲਦੀ ਐ।
ਨਾ ਨਾ, ਲੋਹੇ ਆ, ਲੋਹਾ ਨਹੀਂ, ਆਹ ਦੇਖੋ ਇੱਥੇ ਬੋਲ ਰਹੀ ਹੈ, ਬੰਬ ਹੋ ਸਕਦਾ, ਕਿਸੇ ਨੇ ਧਰਤਾ ਹੋਵੇ। ਸਾਈਡ ਤੇ ਹੋ ਜਾਓ ਸਰਪੰਚ ਸਾਹਿਬ, ਸਾਈਡ ਤੇ ਹੋ ਜਾਓ ਪਲੀਜ਼, ਪਲੀਜ਼ ਸਾਈਡ ਤੇ ਹੋ ਜਾਓ।
ਓਏ ਹੁਣ ਮੇਰੀ ਸੁਣ ਲੈ ਗੱਲ, ਉਹ ਤਾਂ ਐਂ ਟਾਈਮ ਸਾਰਾ ਖਰਾਬ ਕਰਤਾ ਯਾਰ, ਡੂਢ ਵੱਜ ਗਿਆ ਯਾਰ।
ਹਾਂ ਯਾਰ, ਡੂਢ ਵੱਜ ਗਿਆ, ਕਮਾਲ ਦੀ ਗੱਲ ਆ। ਗੱਲ ਸੁਣੋ, ਮੋਦੀ ਸਾਹਿਬ ਹੈ, ਪ੍ਰਾਈਮ ਮਿਨਿਸਟਰ ਹੈ, ਜੇ ਉਹਨਾਂ ਨੂੰ ਸਿਕਿਉਰਿਟੀ ਨੇ ਕਹਿਤਾ ਵੀ ਨਹੀਂ ਜਾਣਾ, ਉਹ ਕਹਿੰਦੇ ਰਹੀ ਕੈਂਸਲ ਕਰੋ, ਕੈਂਸਲ ਕਰੋ, ਆਰਾਮ ਨਾਲ ਚੱਲੋ ਪਿੱਛੇ ਜਾਓ।
ਹਾਂ ਹੁਣ ਕਰੀਏ ਕੀ ਪ੍ਰੋਗਰਾਮ ਦਾ? ਇਹ ਤਾਂ ਮੈਂ ਵੀ ਸੁਣਿਆ, ਕਹਿੰਦੇ ਸਿਕਿਉਰਿਟੀ ਤੋਂ ਬਿਨਾਂ ਗੱਡੀ 'ਚ ਨਹੀਂ ਉਤਰ ਸਕਦਾ।
ਹਾਂ ਸਰਪੰਚ ਸਾਹਿਬ, ਮੇਰੀ ਜ਼ਿੰਮੇਵਾਰੀ ਹੈ, ਸੇਮ ਪ੍ਰੋਟੋਕੋਲ ਹੈ, ਆਰਾਮ ਨਾਲ ਜਾਓ, ਸੌਂ ਜਾਓ, ਠੀਕ ਹੈ ਨਾ?
ਸੇਮ ਪ੍ਰੋਟੋਕੋਲ। ਹੁਣ ਫਿਰ ਕੈਂਸਲ ਕਰਾਂ?
ਕੈਂਸਲ ਕਰੋ।
ਓ ਯਾਰ
ਕਈ ਵਾਰੀ ਹਵਾ 'ਚ ਵੀ ਕੋਈ ਛੱਡਿਆ ਹੋ ਸਕਦਾ ਇਹਨਾਂ ਨੇ ਪਰਮਾਣੂ ਪਰਮੂਣੂ। ਆਹ ਤੇਰੇ ਤੇਰੇ ਤੇਰੇ, ਚਲੋ ਚਲੋ ਸਰਪੰਚ ਸਾਹਿਬ ਚਲੋ, ਅੱਜ ਕਿਸੇ ਨੇ ਨਹੀਂ ਮਿਲਣਾ, ਸਰਪੰਚ ਸਾਹਿਬ ਨਹੀਂ ਅੱਜ ਵਿਹਲਾ।
ਓ ਯਾਰ
ਚਲੋ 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 ਸਰਪੰਚ ਸਾਹਿਬ, ਚਲੋ ਚਲੋ।
ਸਰਪੰਚ ਸਾਹਿਬ ਨੂੰ ਮਿਲਣਾ ਸੀ, ਸਰਪੰਚ ਸਾਹਿਬ ਨੂੰ ਮਿਲਣਾ ਜੀ।
ਸਰਪੰਚ ਸਾਹਿਬ ਨੂੰ ਮਿਲਣਾ ਜੀ।
ਸਰਪੰਚ ਸਾਹਿਬ, ਸਰਪੰਚ ਸਾਹਿਬ ਵਿਹਲੇ ਨਹੀਂ। ਜਦੋਂ ਬੂਥਾ ਚੱਕਦੇ ਹੋ ਠੂ ਸਰਪੰਚ ਕੋਲੇ, ਬੂਥਾ ਚੱਕਦੇ ਹੋ ਠੂ ਸਰਪੰਚ ਕੋਲੇ। ਨਹੀਂ ਸਰਪੰਚ ਨੂੰ ਤੁਸੀਂ ਫੁੱਦੂ ਹੀ ਗਿਣਿਆ ਵਾ, ਜਦੋਂ ਮਰਜ਼ੀ ਆ ਸਰਪੰਚ ਨੂੰ ਮਿਲਣਾ। ਸਰਪੰਚ ਸਾਹਿਬ ਨੂੰ ਗਨਮੈਨ ਮਿਲ ਚੁੱਕਿਆ, ਮੈਂ ਉਹਦਾ ਗਨਮੈਨ ਹੈ। ਕੋਈ ਟਾਈਮ, ਕੋਈ ਪ੍ਰੋਟੋਕਾਲ ਹੁੰਦਾ, ਪਹਿਲਾਂ ਅਪਾਇੰਟਮੈਂਟ ਬਣਾਓ, ਅਪਾਇੰਟਮੈਂਟ ਬਣਾ ਕੇ ਫੋਟੋ ਖਿਚਾਓ, ਸਾਡੇ ਇੱਥੇ ਫੋਟੋ ਲੱਗੂਗੀ ਵੀ ਤੁਸੀਂ ਸਰਪੰਚ ਨੂੰ ਮਿਲਣਾ, ਫੇਰ ਮੈਂ ਡਿਸੀਜਨ ਕਰੂ ਵੀ ਮਿਲਣਾ ਜਾਂ ਨਾ ਮਿਲਣਾ, ਮੇਰੇ ਤੇ ਨਿਰਭਰ ਹੈ ਮਿਲਾਉਣਾ ਜਾਂ ਨਹੀਂ ਮਿਲਾਉਣਾ, ਕਿਉਂਕਿ ਇਹ ਪ੍ਰੋਟੋਕੋਲ ਹੈ।
ਗੱਲ ਕਰਾਉਣਾ।
ਗੱਲ ਕਿਹਦੇ ਨਾਲ ਕਰਾਉਣਾ? ਇਹ ਗਨਮੈਨ ਬਕਾਊ ਨਹੀਂ ਹੈ। ਨਾ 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 ਨਾ, ਕਿਹਦੇ ਨਾਲ ਕਰਾ ਰਹੇ ਹੈ?
ਹੈਲੋ ਸਰਪੰਚ ਸਾਹਿਬ, ਆ ਗੰਨਮੈਨ ਜਾਂ ਆਉਣ ਨਹੀਂ ਦਿੰਦਾ ਜੀ ਅੰਦਰ ਤੁਹਾਡਾ।
ਹਾਂਜੀ, ਹਾਂ ਹਾਂ ਹਾਂ, ਉਹ ਗੱਲ ਕਰਾ ਮੇਰੀ।
ਆ ਗੱਲ ਕਰੋ ਜੀ।
ਹਾਂਜੀ, ਕੌਣ?
ਉਹ ਗਨਮੈਨ ਸਾਹਿਬ ਆਉਣ ਦੋ, ਉਹ ਆਪਣੇ ਪਿੰਡ ਦਾ ਮੁੰਡਾ ਬੱਬੂ, ਆਉਣ ਦੋ ਅੰਦਰ, ਪਿੰਡ ਦੇ ਨੂੰ ਥੋੜੀ ਰੋਕਣਾ।
ਹਾਂਜੀ, ਆਉਣ ਦੇ ਜੀ ਸਰ।
ਹਾਂ ਹਾਂ।
ਓਕੇ, ਸਰਪੰਚ ਸਾਹਿਬ ਨੇ ਕਹਿਤਾ ਇਸ ਕਰਕੇ, ਪਰ ਪ੍ਰੋਟੋਕੋਲ is protocol.
ਹੁਣ ਇਹ ਕੀ ਹੁੰਦਾ ਹੈ?
ਇਹ ਪ੍ਰੋਟੋਕੋਲ ਸਾਨੂੰ ਕੀ ਪਤਾ ਤੇਰੇ ਦਿਲ 'ਚ ਇਹ ਹੈ, ਕੋਈ ਇੱਥੇ ਜਾ ਕੇ ਗੱਲ ਗੱਲਬਾਤ ਕਰਦੇ, ਸੋ ਇਸ ਕਰਕੇ ਤੁਹਾਡੀ ਇਹਨੂੰ ਲਾ ਲਾ
ਲੈ ਉਹ ਠੰਡ ਹੈ।
ਠੰਡ ਨਹੀਂ ਦੇਖਣੀ। ਪ੍ਰੋਟੋਕੋਲ ਮੇਰਾ ਸਾਲਾ ਫੁੱਦੂ ਹੋ ਗਿਆ। ਪ੍ਰੋਟੋਕੋਲ ਚ ਦਾ ਪ੍ਰੋਟੋਕੋਲ ਲਾ ਕਰ ਲਾ ਕੇ ਤੇ ਗੱਡੀ 'ਚ ਰੱਖ ਦੇ, ਪਰ ਕੋਈ ਚੱਕਰ ਨਹੀਂ, ਕੋਈ ਦੀ ਗੱਲ ਨਹੀਂ ਹੈਗੀ, ਗੱਡੀ 'ਚ ਰੱਖ ਸਕਦਾ।
ਉਹ ਨਹੀਂ ਹੈਗਾ ਕੁਛ।
ਖੜ ਜਾ, ਹੈ ਕਿਉਂ ਨਹੀਂ? ਲਾ ਇਹਨੂੰ, ਲੈ ਬਾਓ ਤੇਰੇ ਲੈ ਲੈ ਗੰਨ ਮੈਨ ਅਸੀਂ ਟੱਟੂ ਦੇ ਆ, ਠੀਕ ਹੈ ਨਾ?
ਲੈ ਅਰੇ ਤੂੰ ਨੰਗਾ ਕਰ ਦੇਂਗਾ ਯਾਰ ਮੈਨੂੰ।
ਤੇਰੇ ਤੇਰੇ ਲੈ ਦੇ ਲੈ ਦੇ ਕਰੇ ਕਿੱਥੋਂ ਲਿਆ ਸੀ ਇਹ? ਬਰਨਾਲਿਓ? ਅੱਛਾ ਠੀਕ ਹੈ, ਠੀਕ ਹੈ ਨਾ।
ਹਾਂ ਬਣਾ ਲੈ।
ਜਾਂ ਗਨਮੈਨ ਨਾਲ ਸਾਨੂੰ ਪਤਾ ਹੋਵੇ, ਸਾਨੂੰ ਵਿਸ਼ਵਾਸ ਹੋਵੇ, ਫਿਰ ਅਸੀਂ ਕੋਈ ਪ੍ਰੋਟੋ ਪ੍ਰੋਟੋਕੋਲ ਬਣਾਵੇ ਭੈਣ ਦਾ ਟਾਂਟਾ। ਪਰ ਜਿੰਨਾ ਚਿਰ ਇਹ ਆਪਣਾ ਉਹ ਹੈ, ਪੈਂਟ ਵੀ ਲਾ, ਪੈਂਟ ਲਾ। ਇਹ ਇਹ ਨਿਯਮ ਹੈ, ਨਿਯਮ ਹੈ ਜਿਹਦਾ ਨਿਯਮ। ਖੜ ਜਾ, ਇਹ ਇਹ ਵੀ ਲਾ, ਬੂਟ ਵੀ ਲਾ।
ਲੈ
ਯਾਰ ਪ੍ਰੋਟੋਕੋਲ ਹੈ, ਸਰਕਾਰ ਨੇ ਸਾਨੂੰ।
ਲਾ ਤੇ
ਪੈਂਟ ਵੀ ਲਾ ਦੇ।
ਤੂੰ ਤਾਂ ਨੰਗਾ ਕਰਤਾ ਯਾਰ ਜਮਾ ਯਾਰ।
ਯਾਰ ਨੰਗਾ ਹੋ ਸਕਦਾ, ਮੈਨੂੰ ਨੀਕਰ ਲਹਾਉਣੀ ਪੈ ਜੇ, ਕਮਾਲ ਹੈ ਯਾਰ।
ਲੈ ਇਹ ਨਵੀਂ ਰੂਲ ਬਣਾਤੇ ਯਾਰ।
ਇਹ rule is regulation, rule and regulation. ਨੀਕਰ ਵੀ ਲਾ ਯਾਰ, ਕਮਾਲ ਦੀ ਗੱਲ ਹੈ, ਪ੍ਰੋਟੋਕੋਲ ਹੈ ਯਾਰ।
ਮੈਂ ਨਹੀਂ ਲਾਉਂਦਾ ਯਾਰ, ਉਹ ਮੈਂ ਨਹੀਂ ਲਾਉਂਦਾ ਯਾਰ।
ਉਹ ਜਾ ਯਾਰ, ਲਾਉਂਦਾ ਡੰਡੀ ਪੈ ਫਿਰ, ਜੇ ਨਹੀਂ ਲਾਉਂਦਾ ਲਾਉਣੀ ਪਊ, ਦੇਖ ਲਈ ਤੂੰ।
ਕੋਈ ਨਾ ਤੈਨੂੰ ਦੇਖੂ ਮੈਂ, ਕੋਈ ਨਾ। ਸਰਪੰਚ ਸਾਡਾ ਖਾ ਬੰਦਾ, ਕੋਈ ਨਾ ਕੋਈ ਨਾ ਕੋਈ ਨਾ।
ਲਾ ਉਹ ਮੈਂ ਸਰਕਾਰ ਦਾ ਖਾਸ ਬੰਦਾ, ਸਰਕਾਰ ਦਾ ਖਾਸ ਬੰਦਾ ਮੈਂ।
ਭੈਣ ਯਾਰ ਨੇ ਕੱਪੜੇ ਲਹਾ ਕੇ ਰੱਖ ਤੇ।
ਮੇਰੇ ਸਾਲਿਆ ਹਲੇ ਤਾਂ ਨੀਕਰੀ ਅਗਲੀ ਵਾਰੀ ਆਈ ਨੰਗਾ ਕਰਕੇ ਨਾ ਤੋਰਿਆ, ਗਨਮੈਨ ਨਾ ਕਹੀਂ ਐਂ ਦੇ ਪ੍ਰੋਟੋਕੋਲ ਦੇ ਨੇ। ਚੱਲ ਕੋਈ ਗੱਲ ਨਹੀਂ। ਐ।
ਸਤਿ ਸ੍ਰੀ ਅਕਾਲ ਜੀ। ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ, ਸਤਿ ਸ੍ਰੀ। ਬੂਥਾ ਤੁਸੀਂ ਉਹੀ ਚੱਕਿਆ, ਤੁਸੀਂ ਤਾਂ ਮੈਨੂੰ ਦੇਖਣ ਨੂੰ ਹੀ ਅੱਤਵਾਦੀ ਲੱਗਦੇ ਹੋ ਯਾਰ।
ਹਮ,
ਸਰਪੰਚ ਸਾਹਿਬ ਨੂੰ ਐ ਨਹੀਂ ਮਿਲ ਸਕਦਾ, ਕੰਮ ਦੱਸੋ ਕੀ ਹੈ?
ਕੰਮ ਆ ਜੀ ਸਾਡਾ ਰੌਲਾ ਰੌਲਾ ਨਿਬੇੜਨਾ ਜੀ ਅਸੀਂ।
ਅੱਛਾ, ਸਰਪੰਚ ਨੂੰ ਨਾ ਟਿਕਣ ਦਿਓ।
ਹੂੰ।
ਪੱਦ ਮਾਰਿਆ ਕਿਸੇ ਨੇ ਪਿੰਡ 'ਚ, ਚੱਲ ਸਰਪੰਚ ਕੋਲੇ। ਕਿਸੇ ਦਾ ਲੜਾਈ ਹੋ ਗਈ, ਚੱਲ ਸਰਪੰਚ ਕੋਲੇ।
ਨਾ ਸਰਪੰਚ ਲੋਕਾਂ ਨੇ ਬਣਾਇਆ ਕਾਹਦੀ ਖਾਤਰ?
ਨੇ ਬਣਾਇਆ ਸਰਪੰਚ ਨੇ, ਲੋਕਾਂ ਨੇ ਬਣਾਇਆ ਸਰਪੰਚ, ਪਰ ਸਰਪੰਚ ਬਣਦਾ ਪੈਸੇ ਖਾਣ ਨੂੰ, ਸਰਪੰਚ ਨੂੰ ਲੋਕਾਂ ਨੇ ਕੋਈ ਨਹੀਂ।
ਅੱਛਾ
ਮੈਂ ਉਹਦਾ ਗਨਮੈਨ, ਪ੍ਰੋਟੋਕੋਲ ਜ਼ਰੂਰੀ ਹੈ।
ਅੱਛਾ ਜੀ।
ਸਰਪੰਚ ਸਾਹਿਬ ਨੂੰ ਧਮਕੀਆਂ ਧਮਕੀਆਂ ਆ ਰਹੀਆਂ, ਇਸ ਕਰਕੇ ਉਹਨੂੰ ਮੈਂ ਗਨਮੈਨ ਦਿੱਤਾ ਸਰਕਾਰ ਨੇ, ਆਏ ਨਹੀਂ ਮਿਲ ਸਕਦੇ।
ਹਾਂ। ਅੱਛਾ ਜੀ।
ਇਹਦੇ ਵਿੱਚ ਪਹਿਲਾਂ ਗਤੀਵਿਧੀਆਂ ਹੁੰਦੀਆਂ, ਕੁਝ ਕੁ ਜਿਹੜੇ ਨਿਯਮ ਹੈ ਉਹ ਪਾਰ ਕਰਨੇ ਆ।
ਹੋਰ ਕਿਵੇਂ ਮਿਲ ਗਿਆ ਜੀ?
ਜਦੋਂ ਤੁਸੀਂ ਉਹ ਨਿਯਮ ਕ੍ਰਾਸ ਕਰ ਗਏ, ਉਹ ਤੋਂ ਬਾਅਦ ਸਰਪੰਚ ਨੂੰ ਮਿਲ ਸਕਦੇ ਆ। ਜੇ ਉਹ ਨਿਯਮਾਂ ਦੇ, ਜਿਵੇਂ ਹੁਣ ਜਵਾਕ ਪੇਪਰ ਦਿੰਦਾ ਚੌਥੀ ਕਲਾਸ ਦਾ, ਪੇਪਰ ਪਾਸ ਕਰ ਗਏ ਤੇ ਪੰਜਵੀਂ ਚ ਜਾ ਵੜੂ, ਪੇਪਰ ਨਾ ਪਾਸ ਕਰੇ ਚੌਥੀ ਚ ਰਹਿ ਗਏ, ਉਹੀ ਕੰਮ ਇਹ ਆ।
ਠੀਕ ਹੈ ਜੀ। ਹਾਂਜੀ।
ਸਰਪੰਚ ਸਾਹਿਬ ਨੂੰ ਜੇ ਤੁਸੀਂ ਪ੍ਰੋਟੋਕੋਲ ਪਾਸ ਕਰ ਗਏ ਫੇਰ ਮਿਲ ਲਿਓ, ਨਹੀਂ ਨਹੀਂ, ਠੀਕ ਹੈ ਨਾ?
ਨਹੀਂ ਜੀ, ਉਦੋਂ ਫਿਰ ਇਹ ਕੋਡੋ ਕੋਡ ਕਿੱਧਰ ਗਏ ਸੀ ਜਦੋਂ ਘਰੇ ਘਰ ਵੋਟਾਂ ਮੰਗਦਾ ਸੀ ਸਰਪੰਚ?
ਉਦੋਂ ਤਾਂ ਹੁਣ ਮੇਰੀ ਗੱਲ ਸੁਣੋ, ਤਾਂ ਪ੍ਰਧਾਨ ਮੰਤਰੀ ਵੀ ਆਏ, ਇਹ ਆਹੀ ਆ, ਉਹ ਤਾਂ ਮੁੱਖ ਮੰਤਰੀ ਆਹੀ ਹੁੰਦਾ, ਇਹ ਆਈ ਹੁੰਦਾ, ਜਿੱਤ ਕੇ ਆਈ ਹੁੰਦਾ।
ਨਾ ਹੁਣ ਹੁਣ ਤੁਸੀਂ ਮਿਲਣ ਨਹੀਂ ਦਿੰਦੇ। ਹੁਣ ਆਹ ਕੁੱਤਾ ਖੁੱਲਾ, ਹੁਣ ਆਹ ਫਲਾਨੀ ਗੱਲ ਆ, ਫਲਾਨੀ ਗੱਲ ਆ।
ਜਦੋਂ ਮੈਂ ਪੁਲਿਸ 'ਚ ਨਹੀਂ ਸੀ, ਗਨਮੈਨ ਸੀ, ਮੈਨੂੰ ਵੀ ਕੁੱਤਾ ਨਹੀਂ ਪੁੱਛਦਾ ਸੀ।
ਹਾਂ। ਨਹੀਂ ਜੀ, ਚੱਲ ਜਾ ਆਪਾਂ ਜਾਣਾ ਪਊ।
ਹਾਂ, ਨਾ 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 ਨਾ, ਕਮਾਲ ਦੀ ਗੱਲ ਹੈ, ਜੇਲ੍ਹ ਕਰਵਾ ਲਓਗੇ ਆਪਦੇ ਆਪ ਨੂੰ।
ਯਾਰ ਅਸੀਂ ਜਿੱਤਿਆ ਵੋਟਾਂ ਪਾ ਕੇ, ਹੋਰ ਅਸੀਂ ਹੋਰ ਤੁਰਿਆ ਫਿਰ ਹੁਣ ਸਾਡੇ ਕੰਮ ਦਾ ਕੰਮ ਉਹ ਕੰਮਾਂ ਵਾਸਤੇ ਬਣਾਇਆ ਸੀ।
ਜੇ ਜਿਤਾਇਆ ਤਾਂ ਹੁਣ ਇਹਦਾ ਮਤਲਬ ਤੁਹਾਡੇ ਨਾਲ ਹੀ ਤੁਰਿਆ ਫਿਰੇ ਸਰਪੰਚ। ਨਾ ਨਾ, ਆਏ ਆਏ ਕਿਵੇਂ, ਆਏ ਕਿਵੇਂ?
ਹਾਂ। ਹੋਰ ਕਿਵੇਂ?
ਨਾ ਨਾ ਨਾ, ਆਏ ਕਿਵੇਂ? ਇੱਕ ਮਿੰਟ ਮਾੜਾ ਜਿਹਾ ਕਰਨ ਦੇ ਚੈੱਕ, ਤਸੱਲੀਆਂ ਹੁੰਦੀਆਂ। ਨਹੀਂ ਵੀ ਸੌਰੀ, ਮਸ਼ੀਨ ਬੋਲ ਪਈ, ਨਹੀਂ ਮਿਲ ਸਕਦੇ। ਜੇ ਇਹ ਜੰਤਰ ਨਾ ਬੋਲਦਾ ਫਿਰ ਮਿਲ ਪੈਂਦੇ।
ਨਹੀਂ ਜੀ ਕੰਮ ਨਹੀਂ ਜੀ, ਜੰਤਰ ਤਾਂ ਤੁਸੀਂ ਆਪ ਤੇ ਹੀ ਵਜਾ ਦਿੰਦੇ ਹੋ ਵੀ ਕਿ ਸਾਡਾ ਕੰਮ ਛਡਾਊਗਾ।
ਨਾ ਆਏ ਆਏ ਕਿਵੇਂ ਵਜਾ ਦਿਆਂਗੇ? ਇਹ ਸਰਕਾਰ ਕੋਲੇ ਉੱਥੇ ਵੱਜਦਾ ਹੈ, ਸਰਕਾਰ ਸੁਣ ਰਹੀ ਹੈ, ਦੇਖ ਰਹੀ ਹੈ।
ਹੋਰ
ਖੜ ਜਾ, ਇਹਦੇ ਵੀ ਬੋਲ ਪਿਆ ਬਾਈ। ਹੁਣ ਦੱਸ ਮੈਂ ਕਿੱਧਰ ਜਾਵਾਂ?
ਇਹਨੇ ਤਾਂ ਮੇਰੇ ਵੀ ਬੁਲਾਤਾ ਯਾਰ।
ਹੋਰ
ਹਾਂ ਮੈਂ ਬਾਈ ਇਹ ਦੱਸ,
ਚਰਨ ਅੰਦਰ
ਫਿਰ ਹੁਣ ਕਿਵੇਂ ਕਰੀਏ ਅਸੀਂ?
ਕਮਾਲ ਦੀ ਗੱਲ ਹੈ ਯਾਰ। ਹੁਣ ਤੁਸੀਂ ਚੁੱਪ ਕਰਕੇ ਘਰੇ ਜਾਓ, ਮੈਂ ਕੱਲ ਨੂੰ ਸਰਪੰਚ ਸਾਹਿਬ ਨਾਲ ਮੀਟਿੰਗ ਰੱਖੂੰਗਾ। ਨਾਂ ਲਿਖਾ ਜਾਓ, ਕੀ ਨਾਂ ਤੁਹਾਡਾ?
ਅੱਛਾ
ਮੇਰਾ ਨਾ ਪ੍ਰਾਇਟੀ।
ਹਾਂ, ਪ੍ਰਾਇਟੀ ਤੁਹਾਡਾ।
ਅੱਛਾ ਜੀ। ਫਿਰ ਪੰਜ ਪੰਜ ਸੱਤ ਰੌਲੇ ਹੋ ਜਾਣਗੇ, ਫਿਰ ਤਾਂ ਸਾਡੀ ਪੈਂਤੀ ਤਰੀਕ ਨੂੰ ਕ- ਰੌਲਾ ਨਿਬੜੂ।
ਮੈਂ ਨਾ ਭਾਵੇਂ ਛੱਤੀ ਨੂੰ ਨਿਬੇੜ ਦੇ।
ਫਿਰ
ਸਾਹਿਬ ਨੂੰ ਮਿਲਣ ਦਾ ਇੱਕ ਹੱਲ ਹੈਗਾ, ਪੁੱਛੋ ਕਿਹੜਾ?
ਪੁੱਛੋ, ਦੱਸੋ ਜੀ।
ਤੁਸੀਂ ਐਂ ਕਰੋ, ਸਾਰੇ ਲੀੜੇ ਲਾ ਕੇ ਅਲਫ ਨੰਗੇ ਹੋ ਕੇ ਸਰਪੰਚ ਕੋਲੇ ਜਾ ਸਕਦੇ।
ਹਾਂ ਹਾਂਜੀ। ਇਹ ਗੱਲ ਨਹੀਂ ਅਸੀਂ ਕਰਦੇ, ਹੁਣ ਸਿਆਣੇ ਬਣੇ ਸੀ ਕੱਪੜੇ ਲਾਹਾਂਗੇ ਯਾਰ।
ਮੇਰੇ ਨਾਲ ਯਾਰ ਸਿਆਣਾ ਬਣਾ ਬੰਦਾ।
ਲੈ ਯਾਰ ਫਿਰ ਇਹ ਤੇ ਪ੍ਰੋਟੋਕੋਲ ਪ੍ਰੋਟੋਕੋਲ ਜਾਵੜੋ ਜਾਵੜੋ, ਠੀਕ ਹੈ ਨਾ?
ਨਹੀਂ ਯਾਰ, ਆ ਚੱਲੀਏ ਯਾਰ। ਅੱਛਾ।
ਜਿੰਨਾ ਚਿਰ ਗਨਮੈਨ ਨਹੀਂ ਚਾਹੁੰਦਾ ਉਹਨਾਂ ਚਿਰ ਕੋਈ ਨਹੀਂ ਮਿਲ ਸਕਦਾ। ਮਸ਼ੀਨ ਬੋਲੇ ਨਾ ਬੋਲੇ।
ਆਈ ਬੁਲਾ ਦਿੰਦਾ। ਐ ਜਾਂਦੇ ਬੂਥਾ ਚੱਕ ਕੇ ਕੁੱਤੇ ਨੂੰ ਸਰਪੰਚ ਗੰਨਮੈਨ ਹੁੰਦਾ, ਗੰਨਮੈਨ ਹੁੰਦੇ।
ਉਹ ਜਨਾਬ ਥਾਣੇਦਾਰ ਸਾਹਿਬ, ਮੇਰੀ ਗੱਲ ਸੁਣੋ, ਤੁਹਾਨੂੰ ਪਿੰਡ ਚ ਆਉਣ ਦੀ ਲੋੜ ਨਹੀਂ, ਮੈਂ ਆਪਦੇ ਪਿੰਡ ਦਾ ਮਸਲਾ ਪਿੰਡ 'ਚ ਹੀ ਸੁਲਝਾ ਦੂੰ। ਉਹ ਤੁਸੀਂ ਜਮਾ ਚਿੰਤਾ ਨਾ ਕਰੋ ਜਨਾਬ, ਚਿੰਤਾ ਨਾ ਕਰੋ ਜੀ। ਠੀਕ ਹੈ ਜੀ, ਓਕੇ ਜਨਾਬ।
ਸਰਪੰਚ ਸਾਹਿਬ ਕੱਪੜੇ ਲਾਹੋ, ਤੁਹਾਨੂੰ ਤੁਹਾਡੇ ਤੋਂ ਹੀ ਖਤਰਾ ਹੈ, ਤੁਹਾਨੂੰ ਆਪ ਨੂੰ ਆਪ ਤੋਂ ਹੀ ਖਤਰਾ।
ਉਹ
ਕੱਪੜੇ ਲਾ ਦਿਓ, ਕੱਪੜੇ ਲਾ ਦਿਓ, ਪਲੀਜ਼ ਪਲੀਜ਼, ਟਾਈਮ ਨਾ ਲਾਓ, ਲੇਟ ਨਾ ਕਰੋ।
ਉਹ ਬਾਈ ਬਣ ਕੇ ਮੈਂ ਤੇਥੋਂ ਪਹਿਲਾਂ ਹੀ ਆਖਿਆ ਪਿਆ, ਬੇਨਤੀ ਹੈ ਤੇਰੇ ਮੂਹਰੇ ਹੱਥ ਬੰਨ੍ਹ ਕੇ, ਤੜਕੇ ਦਾ ਮੈਂ ਬਾਹਰ ਨਹੀਂ ਜਾ ਸਕਿਆ।
ਹਾਂ ਹਾਂ ਹਾਂ, ਅੱਛਾ,
ਕਾਹਦਾ ਯਾਰ ਸਿਕਿਉਰਿਟੀ ਹੈ ਯਾਰ, ਤੜਕੇ ਦਾ ਮੈਨੂੰ ਠੱਠ ਕਰ ਮਾਰਿਆ ਯਾਰ, ਤਾਂ ਨਾ ਕੋਈ ਖਾਣ ਦਿੰਦਾ, ਨਾ ਕੋਈ ਪੀਣ ਦਿੰਦਾ, ਨਾ ਕੋਈ ਪਹਿਨਣ ਦਿੰਦਾ ਯਾਰ। ਹੁਣ ਤੂੰ ਕਹਿੰਦਾ ਕੱਪੜੇ ਲਾ ਲੈ।
ਰੂਲ ਐਂਡ ਰੈਗੂਲੇਸ਼ਨ ਹੈ, ਗਨਮੈਨ ਹੈ, ਕੋਈ ਲੰਡੂ ਚੀਜ਼ ਨਹੀਂ ਵੀ ਕੋਈ ਪ੍ਰਾਈਵੇਟ ਬੰਦਾ ਹੈ, ਠੀਕ ਹੈ ਨਾ? ਸਰਕਾਰੀ ਬੰਦਾ, ਸਰਕਾਰੀ ਹੁਕਮ ਵਜਾਉਣਾ ਪੈਣਾ। ਉਹ ਤੁਹਾਨੂੰ ਤਾਂ ਮਾਣ ਹੋਣਾ ਚਾਹੀਦਾ। ਸੇਮ ਸੇਮ ਪ੍ਰਧਾਨ ਮੰਤਰੀ ਵਾਲਾ ਪ੍ਰੋਟੋਕੋਲ, ਸੇਮ ਮੁੱਖ ਮੰਤਰੀ ਵਾਲਾ ਪ੍ਰੋਟੋਕੋਲ ਤੁਹਾਨੂੰ ਦੇ ਰਹੀ ਆ ਸਰਕਾਰ।
ਓਏ
ਇਸ ਕਰਕੇ ਕੱਪੜੇ ਲਾਹੋ, ਬਿਲਕੁਲ ਨਗੇਜ ਅਵਸਥਾ ਚ ਆ ਜਾਓ।
ਹੁਣ ਐਂ ਕਹਿਣਾ ਵੀ ਮੈਂ ਨੰਗਾ ਹੋ ਕੇ ਅੰਦਰ ਜਾਵਾਂ?
ਤੇ ਕਮਾਲ ਦੀ ਗੱਲ ਹੈ, ਜਦੋਂ ਤੁਹਾਨੂੰ ਤੁਹਾਡੇ ਤੋਂ ਹੀ ਖਤਰਾ ਲੈ, ਮਸ਼ੀਨ ਨਹੀਂ ਝੂਠ ਬੋਲ ਰਹੀ।
ਓਏ ਅੰਦਰ ਸਰਪੰਚ ਨਹੀਂ ਬੈਠੀ ਰੋਟੀ ਲਈ, ਉਹ ਗਾਹਾਂ ਗਾਲਾਂ ਕੱਢੂ ਯਾਰ ਮੈਨੂੰ। ਚੱਲ ਠੀਕ ਹੈ, ਚੰਗਾ ਜਾਣਾ।
ਬੱਲੇ ਬੱਲੇ, ਨਾ ਨਾ ਨਾ, ਸਰਪੰਚਣੀ ਕੋਲੇ ਪਹਿਲਾਂ ਮੈਂ ਜਾਊਂ, ਪਹਿਲਾਂ ਮੈਂ ਜਾਊਂ।
ਓਏ ਓ ਮੇਰੇ ਸਾਲੇ ਦਾ, ਮੇਰੇ ਦਾ ਕਿਵੇਂ ਜਾਏਗਾ ਤੂੰ ਮੇਰੇ ਨਾਲ?
ਕਿਉਂ ਪ੍ਰੋਟੋਕੋਲ ਟੱਟੂ ਦਾ ਹੋ ਗਿਆ? ਜੋ ਸਰਪੰਚਣੀ ਦਾ ਤੂੰ ਕਰਨਾ ਪਹਿਲਾਂ ਮੈਂ ਕਰਕੇ ਦੇਖੂੰ ਫੇਰ। ਇਹ ਇਹ ਗੱਲ ਸੁਣੋ, ਪ੍ਰੋਟੋਕੋਲ ਹੁੰਦਾ, ਸਰਕਾਰ ਦੇ ਕੁਝ ਨਿਯਮ ਹੁੰਦੇ ਆ, ਅਸੂਲ ਹੁੰਦੇ ਆ, ਉਹਨਾਂ ਤੇ ਚੱਲਣਾ ਪੈਣਾ ਪੈਣਾ ਸਰਪੰਚ ਸਾਹਿਬ, ਪੈਣਾ ਪੈਣਾ। ਮੈਂ ਚੱਲਿਆ ਸਰਪੰਚ ਜੀ ਕੋਲੇ, ਠੀਕ ਹੈ ਨਾ?
ਓ ਯਾਰ ਤੂੰ ਕਮਾਲ ਕਰਦਾ ਯਾਰ ਤੂੰ ਯਾਰ।
ਯਾਰ ਮੈਂ ਕਿ ਯਾਰ ਮੈਂ ਮੇਰੇ ਮੈਂ ਕੱਲ ਨੂੰ ਸਰਕਾਰ ਨੂੰ ਕੀ ਜਵਾਬ ਦੇਵਾਂ? ਹੋ ਸਕਦਾ ਸਰਪੰਚਣੀ ਦੇ ਮਨ ਦੇ ਵਿੱਚ ਤੂੰ ਫਰਜ਼ ਕਰ ਸਰਪੰਚਣੀ ਨੇ ਪੱਪੀ ਲੈਣ ਲੱਗਿਆ, ਉਹ ਇੱਥੇ ਸਾਇਨਾਈਡ ਲਾ ਕੇ ਬੈਠੀ ਹੋਵੇ, ਤੂੰ ਮਰ ਜਾ, ਮੈਂ ਸਰਕਾਰ ਨੂੰ ਕੀ ਜਵਾਬ ਦੇਵਾਂ? ਗੱਲ ਹੈ ਇੱਕ ਸੋਚਣ ਵਾਲੀ ਗੱਲ ਹੈ, ਪ੍ਰੋਟੋਕੋਲ ਹੈ ਪ੍ਰੋਟੋ।
ਓ ਯਾਰ ਬਾਈ ਬਣ ਕੇ ਤੇਰੇ ਮੂਹਰੇ ਹੱਥ ਬੰਨੇ।
ਤੁਸੀਂ ਕੋਈ ਗੱਲ ਨਹੀਂ, ਤੁਸੀਂ ਬਿਲਕੁਲ ਨਿਗੇਜ ਅਵਸਥਾ ਚ ਆਓ, ਮੈਂ ਸਰਪੰਚ ਜੀ ਕੋਲੇ ਜਾ ਕੇ ਉਹਨਾਂ ਚੈੱਕ ਕਰਦਾ ਵੀ ਕੋਈ ਗੱਲਬਾਤ ਤਾਂ ਨਹੀਂ।
ਓਏ ਚਲਾ ਯਾਰ ਮੇਰੇ।
ਹਾਂ ਗੱਲ ਆ।